ਹਾਏ, ਉਹ ਦੇਖ ਲੋ ਕਿਵੇਂ ਰੋਈ ਜਾਂਦਾ ਮੁੰਡਾ।
ਚੱਲ ਤੂੰ।
ਦੇਖ ਨੀ, ਮੈਂ ਆ ਢਾਈ ਤਿੰਨ ਤੋਲਿਆਂ ਦਾ ਪੂਰਾ ਐਡਾ ਸੈੱਟ ਬਣਨਾ ਸੀ ਤੇ ਆ ਇੰਨਾ ਕੁ ਹੈ ਨਾ, ਮੇਰੇ ਕੋਲੇ ਪਾ ਦਿਆ ਕਰ, ਨਿਗਾਹ ਰਹੇ ਮੇਰੀ, ਆਪਦੇ ਕਮਰੇ 'ਚ ਹੀ ਪਾ ਦਿਆ ਕਰ, ਭਾਵੇਂ ਡਿੱਗ ਜੇ ਬਿੱਡਾਂ ਤੋਂ।
ਬਸ ਕਰ ਪੁੱਤ, ਚੁੱਪ ਕਰ ਜਾ। ਚੱਲ ਕੇਰਾਂ ਇੱਕ ਵਾਰੀ ਤੇਰੀ ਸੱਸ ਦੇ ਮੂੰਹੋਂ ਗੱਲ ਤਾਂ ਸੁਣੀਏ ਵੀ ਕਹਿੰਦੀ ਕੀ ਹੈ।
ਆਜੋ ਬਾਪੂ ਜੀ।
ਚੱਲ ਪੁੱਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਹੋ ਜੀ?
ਹਾਂਜੀ, ਠੀਕ ਹੈ ਜੀ।
ਕਿਵੇਂ ਪਿੰਕੀ ਪੁੱਤ, ਤੂੰ ਤੇ ਤੇਰਾ ਬਾਪੂ ਕਿਵੇਂ ਇਕੱਠੇ ਹੋਣੇ?
ਉਹ ਤਾਂ ਮੰਮੀ ਜੀ ਨੇ ਕਿਹਾ ਸੀਗਾ ਵੀ ਬਾਪੂ ਜੀ ਨਾਲ ਗੱਲ ਕਰਨੀ ਹੈ ਕੋਈ, ਤਾਂ ਕਰਕੇ ਮੈਂ ਉਹਨਾਂ ਨੂੰ ਲੈ ਕੇ ਆਈ ਹਾਂ।
ਹਾਂ, ਇਸੇ ਕਰਕੇ ਆਇਆ ਕੁੜਮਾ, ਹੁਣ ਦੇਖਦੇ
ਕਹਿੰਦੀ ਤਾਂ ਹੈਗੀ ਸੀ, ਪਰ ਇੰਨਾ ਛੇਤੀ?
ਤੇ।
ਹਾਂ, ਉਹਨਾਂ ਨੇ ਸਵੇਰੇ ਮੈਨੂੰ ਕਿਹਾ ਸੀ, ਕਹਿੰਦੇ ਇੱਕ ਬੱਸ ਜਾਈ ਤੇ ਦੂਜੀ ਮੁੜ ਆਈ, ਮੈਂ ਉਵੇਂ ਹੀ ਕਰਿਆ ਜੀ।
ਚਲ ਆਜੋ, ਬੈਠ ਕੇ ਗੱਲ ਕਰਦੇ ਆ ਜਿਹੜੀ ਵੀ ਹੈਗੀ ਆ।
ਚਲੋ।
ਚਲੋ ਆਜੋ।
ਹਾਂਜੀ ਕੁੜਮਣੀ ਸਾਹਿਬ, ਅ, ਦੱਸੋ ਤੁਸੀਂ ਕਿਵੇਂ ਬੁਲਾਇਆ?
ਉਹ ਤਾਂ ਇਹ ਦੱਸ ਕੇ ਹੀ ਲਿਆਈ ਹੋਊਗੀ ਵੀ ਕਿਉਂ ਬੁਲਾਇਆ ਭਾਈ ਤੁਹਾਨੂੰ।
ਖੈਰ ਦੱਸਿਆ ਵੀ ਹੈ, ਪਰ ਇਹਨੇ ਇਹ ਵੀ ਕਿਹਾ ਵੀ ਮੇਰੀ ਸੱਸ ਨੇ ਕੋਈ ਖਾਸ ਗੱਲ ਕਰਨੀ ਹੈ। ਦੱਸੋ ਕੀ ਗੱਲ ਕਰਨੀ ਹੈ?
ਖਾਸ ਤਾਂ ਫਿਰ ਮੈਂ ਤੁਹਾਨੂੰ ਦੱਸ ਦਿੰਨੀ ਆ।
ਹਾਂ,
ਵਿਆਹ ਵੇਲੇ ਨੀ ਤੁਸੀਂ ਸਾਡੀਆਂ ਗੱਲਾਂ ਤੇ ਪੂਰ ਉਤਰੇ। ਉਦੋਂ ਮੈਨੂੰ ਬਥੇਰੀ ਮੇਰੀਆਂ ਦਰਾਣੀਆਂ ਜਠਾਣੀਆਂ ਨੇ ਹਾਲ ਹਾਲ ਕਰੀ ਵੀ ਭੈਣੇ ਤੂੰ ਤਾਂ ਕਹਿੰਦੀ ਸੀ ਆਹ ਆਊਗਾ, ਆਹ ਲਿਆਊਗੀ ਬਹੂ, ਆਹ ਲਿਆਊਗੀ। ਉਦੋਂ ਵੀ ਮੈਂ ਚੁੱਪ ਕਰ ਗਈ ਹੈਂ। ਫਿਰ ਵਰਤਾਂ ਤੇ ਮੇਰਾ ਜਲੂਸ ਨਿਕਲਿਆ, ਉਦੋਂ ਵੀ ਮੈਂ ਚੱਲ ਕੋਈ ਨਾ ਉਹ ਜਾਣੇ ਕਹਿ ਕੇ ਸਾਰ ਲਿਆ। ਫਿਰ ਮੈਨੂੰ ਆਸ ਸੀ ਵੀ ਸੂਸਕ ਤੇ ਉਤਰੋਂਗੇ ਖਰੇ ਹੈਂ, ਮੇਰੀ ਠੁੱਕ ਬਣੂਗੀ, ਮੈਂ ਦਿਖਾਉਂਗੀ ਆਪਦੇ ਪੇਕਿਆਂ ਨੂੰ, ਆਪਦੇ ਸਰੀਕੇ ਕਬੀਲੇ ਨੂੰ। ਉੱਥੇ ਵੀ ਭਾਈ ਮੇਰਾ ਪਤਾ ਹੀ ਆ ਤੁਹਾਨੂੰ ਕੀ ਜਲੂਸ ਨਿਕਲਿਆ। ਹੁਣ ਮੈਂ ਮਨਾਉਣੀ ਆ ਭਾਈ ਲੋਹੜੀ, ਤੇ ਲੋਹੜੀ ਤੇ ਸੱਦਣਾ ਸਾਰਾ ਪਿੰਡ।
ਹੱਦ ਹੋ ਗਈ। ਅੱਛਾ, ਠੀਕ ਹੈ।
ਹਾਂ, ਤੇ ਪੂਰਾ ਸੋਹਣਾ ਪ੍ਰੋਗਰਾਮ ਕਰੂੰਗੀ ਹੈਂ, ਡੀਜੇ ਡੂਜੇ ਲਾਉਂ, ਨੱਚਣ ਨੁੱਚਣ ਵਾਲੇ ਲਾ- ਲਾਉਂਗੀ ਪੂਰਾ।
ਹੁਣ ਦੇਖੋ। ਠੀਕ ਹੈ ਜੀ।
ਪੂਰੀ ਪਾਰਟੀ ਕਰਨੀ ਹੈ ਗੱਜ ਵੱਜ ਕੇ ਮੈਂ ਆਪਦੇ ਪੋਤੇ ਦੀ।
ਚਲੋ ਉਹ ਤਾਂ ਖੁਸ਼ੀ ਦੀ ਗੱਲ ਹੈ ਵੀ ਲੋਹੜੀ ਧੂਮ-ਧਾਮ ਨਾਲ ਮਨਾਉਂਗੇ, ਪਰ ਇੱਕ ਗੱਲ ਜ਼ਰੂਰ ਹੈ ਵੀ ਜਿੰਨੇ ਵੀ ਵਿਹਾਰ ਕੀਤੇ ਹੈ, ਮੈਂ ਉਹਨਾਂ ਵਿਹਾਰਾਂ ਤੇ ਸਾਰਿਆਂ ਤੇ ਖੜਾ ਜੀ, ਤੇ ਵੱਧ ਤੋਂ ਵੱਧ ਜੋ ਜ਼ੋਰ ਲਾ ਕੇ ਚੀਜ਼ਾਂ ਲਿਆ ਕੇ ਦਿੱਤੀਆਂ ਤੁਹਾਨੂੰ, ਤੇ ਚਾਹੇ ਜਾਂ ਉਦੋਂ ਲਿਆ ਕੇ ਦਿੱਤੀਆਂ ਤੇ ਹੁਣ ਵੀ ਲੋਹੜੀ ਨੂੰ ਜਿਹੇ ਜਿਹਾ ਮੈਥੋਂ ਸਰਿਆ ਮੈਂ ਜ਼ਰੂਰ ਆਉਂਗਾ ਜੀ।
ਤੂੰ ਤਾਂ ਆਏਂਗਾ ਹੀ, ਤੂੰ ਤਾਂ ਆਉਣਾ ਹੀ ਆਉਣਾ। ਜਿਹੜੀਆਂ ਹੁਣ ਸਾਡੀਆਂ ਸ਼ਰਤਾਂ ਨੇ ਉਹਨਾਂ ਤੇ ਦੱਸ ਪੂਰਾ ਉਤਰੇਗਾ?
ਦੱਸੋ ਜੀ ਤੁਹਾਡੀਆਂ ਕੀ ਸ਼ਰਤਾਂ ਨੇ?
ਇੱਕ ਤਾਂ ਮੇਰੇ ਮੁੰਡੇ ਨੂੰ ਡੇਢ ਦੋ ਤੋਲਿਆਂ ਦੀ ਪਾਈ ਚੈਨੀ ਪੋਤੇ ਦੇ ਗਲ 'ਚ, ਠੀਕ ਹੈ? ਤੇ ਮੇਰੇ ਮੁੰਡੇ ਨੂੰ ਹੁਣ ਚਾਹੀਦਾ ਬੁਲਟ। ਪਹਿਲਾਂ ਤਾਂ ਦੇਤਾ ਸੀ ਪਲਟੀਨਾ, ਜਿਹੜੀ ਆ ਸਾਈਕਲੀ ਸੂਕਲੀ ਜਵਾਕਾਂ ਵਾਲੀ ਉਹ ਨਹੀਂ ਲੈਣੀ ਮੈਂ।
ਅੱਛਾ
ਹੋਰ ਜੀ?
ਪੁੱਤ ਤੂੰ।
ਮੰਮੀ, ਹੋਰ ਕੁਝ ਚਾਹੀਦਾ?
ਇੰਨਾ ਹੀ ਦੇ ਦੇ, ਬਹੁਤ ਆ, ਇੰਨਾ ਹੀ ਦੇ ਦੇ, ਮੈਨੂੰ ਤਾਂ ਇਹਦੀ ਵੀ ਨਹੀਂ ਪੂਰੀ ਆਸ।
ਤੁਹਾਨੂੰ ਸਿਰਫ ਚੀਜ਼ਾਂ ਹੀ ਚਾਹੀਦੀਆਂ, ਤੁਹਾਨੂੰ ਤੁਹਾਡਾ ਪੋਤਾ ਤੁਹਾਡੀ ਨੂੰਹ ਨਹੀਂ ਚਾਹੀਦੀ।
ਇਹ ਪੋਤੇ ਵਾਸਤੇ ਹੀ ਆਊ, ਨੂੰ ਹੀ ਬੈਠ ਕੇ ਜਾਇਆ ਕਰੂ ਬੁਲਟ ਤੇ।
ਪੋਤਾ ਬੁਲਟ ਚਲਾਉਣ ਵਾਲਾ ਹੈਗਾ?
ਪੁੱਤ ਤਾਂ ਹੈਗਾ,
ਜੇ ਪੁੱਤ ਹੈਗਾ ਨਾ ਤਾਂ ਪੁੱਤ ਕੋਲ ਅੱਠ ਨੌ ਕਿੱਲੇ ਜ਼ਮੀਨ ਦੇ ਵੀ ਹੈ। ਜਦੋਂ ਆਪਦੀ ਜਦੋਂ ਆਪਦੀ ਕਿੱਲਿਆਂ ਚੋਂ ਬੁਲਟ ਨਹੀਂ ਨਾ ਲੈ ਸਕਦਾ ਤਾਂ ਮੇਰਾ ਪਿਓ ਐਡਾ ਕੋਈ ਸੌ ਕਿੱਲਿਆਂ ਦਾ ਮਾਲਕ ਨਹੀਂ ਹੈਗਾ।
ਉਹੀ ਕਿੱਲਿਆਂ ਵਾਸਤੇ ਮੰਗਿਆ।
ਸਿਰਫ ਦੋ ਹੀ ਕਿੱਲੇ ਸੀ ਜਿਹੜੇ ਤੁਹਾਡੇ ਕੰਜਰਖਾਨਾ ਦੇ ਵਿੱਚ ਮੇਰੇ ਪਿਓ ਨੇ ਗਹਿਣੇ ਕਰਤੇ, ਤੇ ਹੁਣ ਕੀ ਹੈ ਮੇਰੇ ਪਿਓ ਕੋਲ? ਦੇਖਿਆ ਕਿ ਜੇ ਘਰ 'ਚ ਰਹਿ ਰਿਹਾ ਤੁਹਾਡੀ ਵਜ੍ਹਾ ਕਰਕੇ। ਦੇਖੋ ਮੰਮੀ, ਮੇਰੀ ਗੱਲ ਸੁਣ ਲਓ ਇੱਕ ਸਿੱਧੀ ਜਿਹੀ ਕੰਨ ਖੋਲ ਕੇ, ਮੇਰਾ ਪਿਓ ਬੋਲੇ ਨਾ ਬੋਲੇ, ਅੱਗੇ ਤਾਂ ਮੈਂ ਤੁਹਾਨੂੰ ਕਦੇ ਨਹੀਂ ਕਿਹਾ, ਪਰ ਅੱਜ ਮੈਂ ਠੋਕ ਕੇ ਜਵਾਬ ਦਿੰਨੀ ਆ ਵੀ ਨਾ ਤਾਂ ਪੈਣ ਚੈਨੀਆਂ ਤੇ ਨਾ ਆਉਣ ਬੁਲਟ। ਸਿੱਧਾ ਸਾਦਾ ਕਰ ਸਕਦਾ ਮੇਰਾ ਪਿਓ, ਜੇ ਕਰਾਉਣਾ ਤੁਹਾਡੀ ਮਰਜ਼ੀ ਹੈ ਤੇ ਨਹੀਂ ਮੈਨੂੰ ਜਵਾਬ ਦੇ ਦਿਓ।
ਕਿਉਂ ਸਰਦਾਰ ਜੀ, ਦੇਖਿਆ ਤੇਰੀ ਧੀ ਦੀ ਜ਼ਬਾਨ ਕਿਵੇਂ ਚੱਲਦੀ ਆ? ਵੱਡੇ ਛੋਟੇ ਦੀ ਲਿਆਕਤ ਹੀ ਨਹੀਂ ਹੈਗੀ ਇਹਨੂੰ।
ਇਹ ਇਹ ਖੈਰ ਜੀ, ਜਿਹੜੀਆਂ ਗੱਲਾਂ ਇਹਨੇ ਕਹੀਆਂ ਨੇ ਉਹ ਉਹ ਸਹੀ ਸੱਚ ਕਹੀਆਂ ਨੇ। ਮੇਰੇ ਕੋਲੇ ਜੇ ਅੱਠ ਕਿੱਲੇ ਹੁੰਦੇ ਨਾ, ਮੈਂ ਤੁਹਾਨੂੰ ਜਿਹੜਾ ਕੁਛ ਕਹਿੰਦੇ ਉਹੀ ਕੁਛ ਲੈ ਦਿੰਦਾ, ਪਰ ਮੇਰੇ ਕੋਲੇ ਜ਼ਮੀਨ ਵੀ ਹੈ ਨਹੀਂ, ਜਿੰਨੀ ਕੁ ਸੀਗੀ ਉਹ ਵੀ ਮੇਰੇ ਹੱਥੋਂ ਗਈ ਜੀ।
ਫਿਰ ਅੱਠ ਕਿੱਲਿਆਂ ਨਾਲ ਮੱਥਾ ਲਾਉਣ ਤੋਂ ਪਹਿਲਾਂ ਦੇਖਣਾ ਸੀ, ਉਦੋਂ ਦੋ ਕਿੱਲਿਆਂ ਵਾਲਾ ਹੀ ਭਾਲ ਲੈਂਦਾ।
ਦੇਖਿਆ ਸੀ ਮਾਂ, ਪਹਿਲਾਂ ਦੇਖਿਆ ਸੀ। ਜੇ ਆਹ ਰੰਗ ਤੂੰ ਉਦੋਂ ਦਿਖਾਏ ਹੁੰਦੇ ਨਾ, ਅਸੀਂ ਰਿਸ਼ਤਾ ਤਾਂ ਕਰਨਾ ਦੂਰ ਦੀ ਗੱਲ, ਤੁਹਾਡੇ ਘਰ ਕੰਨੀ ਕੀ ਤੁਹਾਡੇ ਪਿੰਡ ਕੰਨੀ ਵੀ ਨਹੀਂ ਸੀ ਝਾਕਣਾ।
ਇੱਥੇ ਹੀ ਚੁੱਪ ਕਰ ਜਾ। ਵਿਆਹ ਵੇਲੇ ਜਿਹੜਾ ਕੁਛ ਮੰਗਿਆ ਸੀ ਉਹ ਵੀ ਪਤਾ ਸੋਨੂੰ ਵੀ ਮੈਂ ਕੀ ਮੰਗਿਆ ਸੀ, ਤੇ ਇਹ ਸੋਨੂੰ ਵੀ ਪਤਾ ਵੀ ਕੀ ਦਿੱਤਾ। ਦੇ ਦਿੰਦੇ ਜਵਾਬ।
ਪਹਿਲੀ ਗੱਲ ਤਾਂ ਤੁਸੀਂ ਨਾ ਮੇਰੇ ਨਾਲ ਉਂਗਲ ਨੀਵੀਂ ਕਰਕੇ ਗੱਲ ਕਰੋ। ਜੇ ਮੈਂ ਚੁੱਪ ਕਰ ਜਾਣਾ, ਚੁੱਪ ਤੁਸੀਂ ਵੀ ਕਰ ਜਾਓ।
ਹੂੰ। ਪੁੱਤ ਬਸ ਕਰ।
ਬਹੁਤ ਚਿਰ ਹੋ ਗਿਆ ਮੈਨੂੰ ਚੁੱਪ ਕਰਦੀ ਨੂੰ, ਪਰ ਮੈਂ ਉਹਦੇ ਪਿਓ ਦੀ ਬੇਇੱਜ਼ਤੀ ਇੰਨੀ ਬਰਦਾਸ਼ਤ ਨਹੀਂ ਕਰਨੀ। ਰੱਖੋ ਉਹਦੀਆਂ ਜ਼ਮੀਨਾਂ ਤੇ ਰੱਖੋ ਉਹਦਾ ਪੁੱਤ, ਕੋਈ ਨਾ ਦੇਖ ਲੂੰਗੀ ਕਿੱਥੇ ਵਿਆਹੁਣੀ ਆ ਤੂੰ।
ਇਹ ਉਂਗਲ ਹਮੇਸ਼ਾ ਖੜੀ ਰਹੀ ਆ ਤੇ ਖੜੀ ਰਹੂ। ਮੈਂ ਤੇਰੀ ਸੱਸ ਐ, ਤੂੰ ਮੇਰੀ ਸੱਸ ਨਹੀਂ ਹੈਗੀ।
ਪੁੱਤ
ਕੋਈ ਗੱਲ ਨਹੀਂ, ਜੇ ਤੂੰ ਸੱਸ ਆ ਨਾ ਆਪਦੇ ਘਰੇ ਹੋਏਂਗੀ, ਤੇ ਮੈਂ ਇਸ ਘਰੇ ਨਾ ਹੁਣ ਪੰਜ ਮਿੰਟ ਵੀ ਨਹੀਂ ਰਹਿਣਾ।
ਚੁੱਪ ਕਰੋ ਪੁੱਤ, ਰੌਲਾ ਨਾ ਪਾਓ।
ਦੇਖ ਤਾਂ ਸਹੀ, ਦੇਖ
ਤੁਸੀਂ ਨਾ ਆ ਠੁੱਕ ਠੁੱਕ ਚ ਆਪਦੇ ਰਿਸ਼ਤੇ ਖਰਾਬ ਕਰ ਲੈਂਦੇ ਹੋ। ਆ ਠੁੱਕ ਬਣਾਉਣੀ ਆ ਸਾਡੇ ਸਰੀਕੇ ਚ ਠੁੱਕ ਬਣਾਉਣੀ ਆ, ਪਤਾ ਨਹੀਂ ਕਦੋਂ ਠੁੱਕ ਬਣੂਗੀ।
ਪੁੱਤ
ਇਹ ਕਰਦੇ ਨੇ ਜੀ, ਮੈਂ ਅੱਜ ਤੱਕ ਕੋਈ ਵਾਧੀ ਗੱਲ ਕਰੀ ਹੈ? ਪਰ ਜਿੱਥੇ ਮੇਰੇ ਪਿਓ ਦੀ ਇੱਜ਼ਤ ਨਹੀਂ, ਉੱਥੇ ਮੈਂ ਰਹਿਣਾ ਵੀ ਪਸੰਦ ਨਹੀਂ ਕਰਦੀ।
ਨਾ ਪੁੱਤ, ਤੈਨੂੰ ਤੂੰ ਜਾਏਂਗੀ ਕਿੱਥੇ
ਜਿੱਥੇ ਮੇਰੀ ਇੱਜ਼ਤ ਨਹੀਂ ਤੇ ਮੈਂ ਉਹੋ ਜਿਹੀ ਨੂੰਹ ਨੂੰ ਰੱਖ ਕੇ ਵੀ ਨਹੀਂ ਰਾਜੀ।
ਹੈ?
ਚਲ ਠੀਕ ਹੈ ਮਾਂ, ਹੁਣ ਤੂੰ ਨਾ ਪੈਸੇ ਨਾਲ ਤੇ ਜ਼ਮੀਨਾਂ ਨਾਲ ਹੀ ਵੱਡੀ ਹੋ ਲਈ। ਮੈਂ ਵੀ ਚੱਲੀ ਤੇ ਆਪਦਾ ਪੁੱਤ ਵੀ ਨਾਲ ਲੈ ਕੇ ਚੱਲੀ। ਤੂੰ ਆਪਦਾ ਪੁੱਤ ਸਾਂਭ ਤੇ ਮੈਂ ਆਪਦਾ ਪੁੱਤ ਸਾਂਭ ਲੂੰ।
ਪੋ- ਮੇਰੇ ਪੋਤੇ ਨੂੰ ਹੱਥ ਲਾਉਣ ਦੀ ਲੋੜ ਨਹੀਂ, ਜਾ ਆਪਦੇ ਪਿਓ ਨਾਲ ਜਿੱਥੇ ਜਾਣਾ।
ਕੋਈ ਗੱਲ ਨਹੀਂ ਮਾਂ, ਜਾਊਂਗੀ ਪਰ ਆਪਦਾ ਪੁੱਤ ਨਾਲ ਲੈ ਕੇ ਜਾਊਂਗੀ, ਇਹ ਵੀ ਗੱਲ ਮੈਂ ਤੁਹਾਨੂੰ ਦੱਸਤੀ।
ਨਾ ਪੁੱਤ ਪਿੰਕੀ, ਇਹੋ ਜੀ ਕੋਈ ਗੱਲ ਨਹੀਂ ਕਰਨੀ ਵੀ ਆਪਣੇ ਪਰਿਵਾਰ 'ਚ ਕੋਈ ਦਰਾੜ ਪੈ ਜੇ, ਠੀਕ ਹੈ?
ਮੈਂ ਤਾਂ ਕੋਈ ਇਹੋ ਜਿਹੀ ਗੱਲ ਕਰੀ ਵੀ ਨਹੀਂ ਡੈਡੀ ਜੀ, ਮੰਮੀ ਆਪ ਹੀ ਸਿਰੇ ਜਾਂਦੇ ਨੇ।
ਨਾਲੇ
ਟ੍ਰੇਡ ਪਾਉਣ ਦੇ ਮਾਰੇ ਤਾਂ ਜੀ ਇੱਥੋਂ ਤੱਕ ਸਾਰਾ ਕੁਝ ਵੇਚਤਾ ਜੀ, ਮੈਂ ਮੈਂ ਤਾਂ ਕੁਝ ਵੀ ਨਹੀਂ ਰੱਖਿਆ।
ਇਹ ਸਮਾਜ ਦਾ ਮੂੰਹ ਭਰਨ ਲਈ ਆਪਾਂ ਕਿੰਨਾ ਕੁ ਚਿਰ ਇਹ ਉਹ ਕਰੀ ਚੱਲਾਂਗੇ?
ਆ ਜਾ ਮੇਰਾ ਸੋਨਾ, ਆ।
ਇਹ ਸਮਾਜ ਨੂੰ ਕਦੇ ਵੀ ਆਪਾਂ ਖੁਸ਼ ਨਹੀਂ ਕਰ ਸਕਦੇ।
ਮਾਂ, ਤੈਨੂੰ ਪੋਤੇ ਦਾ ਮੋਹ ਨਹੀਂ ਆਉਂਦਾ ਹੈ?
ਹੂੰ
ਹੁਣ ਮੈਂ ਬਥੇਰਾ ਤੇਰਾ ਮੂੰਹ ਦੇਖ ਲਿਆ, ਬਥੇਰਾ ਜਰ ਲਿਆ ਮੈਂ ਤੈਨੂੰ।
ਮੈਂ ਮੈਂ ਸੋਡੀ ਖਾਤਰੀ ਕਰੀ ਜਾਨੀ ਆ, ਫਿਰ ਹੁਣ ਜੇ ਨਹੀਂ ਕਹਿੰਦੀ ਤੇ ਮੇਰੇ ਸਿਰ ਚੜਦੀ ਆ ਇਹ। ਇਹਨੂੰ ਨਾ ਤੂੰ ਕੁਛ ਕਹੀਂ, ਮਾਂ ਤੇ ਚੜ ਜਾ ਕੇ ਮਾਂ ਨੂੰ ਕਹਿ।
ਐਵੇਂ ਲੋਕਾਂ ਸਾਹਮਣੇ ਤੂੰ ਘਰ ਆਪਦਾ ਪੱਟੇਂਗੀ, ਤੂੰ ਟਿਕੀ ਰਹਿ, ਵਧੀਆ ਰਹੇਂਗੀ।
ਕਿਤੇ ਨਹੀਂ ਪੱਟਿਆ ਜਾਂਦਾ ਘਰ, ਬੋਲਣ ਵਾਲੀ ਆ, ਕਿਤੇ ਨਹੀਂ ਜਾਂਦੀ ਇਹ।
ਉਹ ਪੁੱਤ, ਘਰ ਬਸਾਉਣ ਦੇ ਮਾਰੇ ਨੇ ਤਾਂ ਮੈਂ ਸਾਫ ਦਾ ਘਰ ਸਾਰਾ ਕੁਝ ਲਟਾਤਾ ਵੀ ਸੋਡਾ ਘਰ ਵਸੇ ਤੇ ਮੇਰੀ ਧੀ ਸੌਖੀ ਰਹੇ।
ਮਾਂ, ਤੂੰ ਨਾ ਪੱਟ ਆਪਦਾ ਘਰ, ਤੂੰ ਵਧੀਆ ਰਹੇਂਗੀ। ਹਾਂ।
ਤੂੰ ਚੁੱਪ ਕਰਕੇ ਬਹਿ ਜਾ, ਤੂੰ ਮੱਤਾਂ ਦੇਵੇਂਗਾ ਹੁਣ ਮਾਂ ਨੂੰ।
ਓਏ ਪੁੱਤ, ਉਹ, ਮ- ਉੱਠੋ, ਆ ਜਾਓ, ਚੱਲੀਏ ਆਪਾਂ ਆਪਾਂ ਚੱਲੀਏ।
ਹਾਂ,
ਦੇਖ, ਤੈਨੂੰ ਸਾਰੇ ਸਮਝਾਉਣੇ ਆ, ਤੂੰ ਸਿਆਣੀ ਬਣ ਜਾ, ਕਾਹਨੂੰ ਲਾਲਚ ਕਰਦੀ ਆ?
ਹਾਂ, ਹੂੰ। ਓ ਮੇਰੇ ਜੱਗੂ, ਹੋ ਪੁੱਤ, ਹੂੰ, ਚੱਲੀਏ।
ਲਾਲਚ ਬੁਰੀ ਬਲਾ ਹੁੰਦੀ ਆ।
ਤੈਨੂੰ ਨੀ ਲਾਲਚ ਹੈਗਾ, ਉਹ ਤਾਂ ਤੂੰ ਮੇਰੇ ਹਰ ਇੱਕ ਹਾਂ ਚ ਹਾਂ ਮਿਲਾਉਣਾ।
ਹਾਂ ਆ ਆਓ ਚੱਲੀਏ।
ਜਦੋਂ ਕੋਈ ਚਾਰ ਬੰਦੇ ਆ ਕੇ ਬਹਿ ਜਾਂਦੇ ਆ, ਉਦੋਂ ਤੂੰ ਬਾਹਲਾ ਸਿਆਣਾ ਬਣ ਜਾਂਦਾ, ਵੱਡਾ ਮਾਸਟਰ।
ਉਹ ਤੂੰ ਆਪਦਾ ਘਰ ਆਪਦੇ ਹੱਥੀਂ ਪੱਟ ਰਹੀ ਆ ਹੁਣ। ਤੇਰੇ ਵਰਗੀਆਂ ਬਾਹਲੀਆਂ ਸਿਆਣੀਆਂ ਆਈਂ ਬੁੜੀਆਂ ਘਰ ਪੱਟ ਲੈਂਦੀਆਂ ਨੇ।
ਕਿਤਰੇ ਨੀ ਪੱਟਿਆ ਜਾਂਦਾ, ਇਹੀ ਘਰ ਬਸਾ ਕੇ ਦਿਖਾਉ ਤੈਨੂੰ ਮੈਂ, ਇੱਥੇ ਹੀ ਬਸੂਗੀ।
ਬਸ ਬਸ ਮੁੱਕਦੀ ਗੱਲ ਆ ਮਾਂ, ਮੇਰਾ ਪਿਓ ਕੁਛ ਨਹੀਂ ਦੇ ਸਕਦਾ ਇਸ ਤੋਂ ਬਾਅਦ ਪੰਜ ਰੁਪਈਏ ਵੀ।
ਹਾਂ, ਲੈ ਲੈ ਪੁੱਤ, ਫੜ ਕਾਕੇ ਨੂੰ।
ਇਹਨਾਂ ਨੇ ਤਾਂ ਪਿਓ ਧੀ ਨੇ ਏਕਾ ਕਰ ਲਿਆ।
ਅੱਕੇ ਹੋਏ ਹੋਰ ਕੀ ਕਰਨ? ਤੂੰ ਤਾਂ ਛੇ ਮਹੀਨੇ ਨਹੀਂ ਟੱਪਣ ਦਿੰਦੀ, ਉਹਦੀ ਕੋਈ ਨਾ ਕੋਈ ਨਵੀਂ ਕਾਢ ਕੱਢ ਲੈਨੀ ਆ।
ਪਿੰਕੀ।
ਬਸ ਮੈਂ ਕਹਿਤਾ, ਜਿਹੜੀ ਮੇਰੀ ਮੰਗ ਆ ਉਹ ਲੋਹੜੀ ਤੇ ਪੂਰੀ ਹੋ ਜੇ, ਨਹੀਂ ਫਿਰ ਜਿਵੇਂ ਮਰਜ਼ੀ ਕਰ ਲੈਣ।
ਚੱਲ ਕੋਈ ਗੱਲ ਨਹੀਂ ਮਾਂ, ਫਿਰ ਫਿਰ ਤੂੰ ਇਹੀ ਚਾਹੁੰਦੀ ਆ ਵੀ ਮੈਂ ਘਰ ਛੱਡ ਕੇ ਵਗ ਜਾ, ਤੇ ਮੈਂ ਚੱਲੀ ਆ। ਰੱਖ ਲਓ ਆਪਦਾ ਮੁੰਡਾ ਸਾਂਭ ਕੇ, ਨਾਲੇ ਘਰ ਤੇ ਨਾਲੇ ਜ਼ਮੀਨਾਂ।
ਦੇਖੂ,
ਨਾ ਪੁੱਤ,
ਚਲੋ ਬਾਪੂ ਜੀ,
ਜੇ ਮਾਤਾ ਉਹ ਮੁੰਡਾ ਹੀ ਲੈ ਗਈ, ਫਿਰ ਲੋਹੜੀ ਕਾਹਦੀ ਬਣਾਏਗੀ ਤੂੰ?
ਹਾਂ,
ਮੈਂ ਤਾਂ ਦੱਸ।
ਬਸ ਕੋਈ ਨਾ ਜੀ, ਸਾਨੂੰ ਜਾਣ ਦਿਓ ਜੀ, ਮੈਂ ਆਪਣੀ ਧੀ।
ਦੇਖਦੀ ਆ ਇਹਦਾ ਪਿਓ ਕਿੰਨਾ ਚਿਰ ਰੱਖਦਾ।
ਮੈਨੂੰ ਮਾਫ ਕਰੋ ਡੈਡੀ ਜੀ, ਮੇਰਾ ਕੋਈ ਇਹੋ ਜਿਹਾ ਇਰਾਦਾ ਨਹੀਂ ਸੀ, ਪਰ ਇੰਨਾ ਨੀਵਾਂ ਹੋ ਕੇ ਮੇਰੇ ਤੋਂ ਨਹੀਂ ਰਹਿ ਜਾਂਦਾ।
ਹਾਂ ਹਾਂ, ਚੱਲ ਆ ਪੁੱਤ।
ਚਲੋ ਜੀ।
ਵਗ ਜਾ ਵਗ ਜਾ, ਦੇਖੂ ਹਿਣਕਦੀ ਇੱਥੇ ਹੀ ਆਏਂਗੀ ਚਾਰ ਦਿਨਾਂ ਨੂੰ, ਦਬਾਉਣ ਨੂੰ ਫਿਰਦੀ ਆ ਮੈਨੂੰ।
ਨਾ ਤੂੰ ਉਦੋਂ ਤਾਂ ਕਹਿੰਦੀ ਸੀ ਸਰੀਕੇ 'ਚ ਮੇਰਾ ਨੱਕ ਵੱਢਿਆ ਗਿਆ, ਮੇਰੀ ਠੁੱਕ ਨਹੀਂ ਬਣੀ, ਹੁਣ ਨਹੀਂ ਤੇਰਾ ਨੱਕ ਵੱਢਿਆ ਜਾਊ? ਅਗਲਾ ਕਹੂ ਉਹਨਾਂ ਦੀ ਨੂੰਹ ਮੁੰਡੇ ਨੂੰ ਲੈ ਕੇ ਆਪਦੇ ਪੇਕੀ ਗਈ ਹੈ।
ਬਥੇਰੀਆਂ ਜਾਂਦੀਆਂ ਨੇ, ਇਹ ਕੋਈ ਕੱਲੀ ਨਹੀਂ ਗਈ, ਇੱਥੇ ਹੀ ਆਊਗੀ, ਉੱਥੇ ਹੀ ਵੱਸਦੀਆਂ ਨੇ ਆ ਕੇ। ਇਹਦੇ ਪਿਓ ਕੋਲੇ ਕੀ ਆ, ਕਿੰਨਾ ਕੁ ਚਿਰ ਖਵਾ ਦੂਗਾ?
ਚੱਲ ਬਾਪੂ, ਮੈਂ ਕਹਿ ਕੇ ਦੇਖਦਾ ਉਹਨੂੰ ਯਾਰ, ਜੇ ਮੁੜ ਪਊਗੀ ਤਾਂ।
ਆਹੋ ਦੇਖ ਪੁੱਤ ਗੱਗੇ, ਤੂੰ ਕਹੇ ਉਹਨਾਂ ਨੂੰ।
ਹਾਂ, ਕਹਿਣਾ ਮੈਂ ਉਹਨੂੰ।
ਹਾਂ ਹਾਂ, ਕੱਢ ਲਾ ਹਾੜੇ, ਕੱਢ ਲਾ ਜਾ ਕੇ, ਵਗ ਜਾ
ਇਹ ਨਹੀਂ
ਹਾੜੀ ਕੱਢਣੇ
ਮਾਂ ਦੇ ਉੱਤੋਂ ਦੀ ਹੋ ਕੇ ਜਾ,
ਗੱਗੇ, ਇਹਨੇ ਨਹੀਂ ਮੰਨਣਾ, ਇਹਨੇ ਆਪਣਾ ਘਰ ਪੱਟ ਕੇ ਛੱਡਣਾ, ਤੂੰ ਮਿੰਨਤ ਕਰ ਲਾ।
ਕਰਦਾ ਬਾਪੂ।
ਤੂੰ ਵੀ ਵਗ ਜਾਂਦਾ।
ਕਿਉਂ ਤੇਰੀ ਅਕਲ ਤੇ ਪੜਦਾ ਪਿਆ? ਹੋਇਆ ਇੱਕ ਵਾਰੀ, ਦੋ ਵਾਰੀ, ਤੂੰ ਤਾਂ ਕਦੇ ਕੋ ਲੋਹੜੀ ਦੇ ਬਹਾਨੇ, ਕਦੇ ਸੂਸਕ ਦੇ ਬਹਾਨੇ ਅਗਲੇ ਨੂੰ ਤੰਗੀ ਰੱਖਦੀ ਆ।
ਨਾ ਮੈਂ ਨਹੀਂ ਸੀ ਆਪਦੇ ਪੇਕਿਆਂ ਤੋਂ ਲਿਆਉਂਦੀ, ਉਹ ਤਾਂ ਕਿਸੇ ਨੇ ਕਦੇ ਕਿਹਾ ਨਹੀਂ। ਜਦੋਂ ਤੇਰੀ ਮਾਂ ਕਣੇ ਆਉਂਦੀ ਹੁੰਦੀ ਸੀ, ਆ ਚਾਰ ਕਿੱਲੇ ਤੋਂ ਅੱਠ ਕਿੱਲੇ ਐਵੇਂ ਨਹੀਂ ਬਣੇ, ਆਪਦੇ ਭਾਈਆਂ ਨਾਲੋਂ ਟੁੱਟ ਗਈ, ਆਪਦੇ ਹਿੱਸੇ ਲਿਆਉਂਦੀ ਤੁਹਾਡੇ ਪਿੱਛੇ।
ਕਿਸੇ ਦੀ ਜਦੋਂ ਆਪ ਦਾ ਪ੍ਰਮਾਤਮਾ ਨੇ ਇੰਨਾ ਕੁਝ ਦਿੱਤਾ ਹੋਇਆ ਨਾ, ਕਿਸੇ ਤੇ ਝਾਕ ਨਹੀਂ ਰੱਖੀ ਦੀ ਹੁੰਦੀ।
ਹਾਂ, ਉਦੋਂ ਨਹੀਂ ਸੀ ਦਿਸਿਆ ਤੁਹਾਨੂੰ, ਜਦੋਂ ਮੈਂ ਆਪਦੇ ਭਾਈ ਤੋਂ ਵੰਡਾ ਕੇ ਲਿਆਈ ਸੀ, ਉਦੋਂ ਨਹੀਂ ਸੀ ਦਿਸਿਆ ਤੈਨੂੰ।
ਤੂੰ ਆਪਦੇ ਲਾਲਚ ਨੂੰ ਲੈ ਕੇ ਆਈ ਸੀ, ਅਸੀਂ ਨਹੀਂ ਸੀ ਤੈਨੂੰ ਮਜਬੂਰ ਕੀਤਾ।
ਕੀਤਾ।
ਉਹ ਤਾਂ ਤੇਰੀ ਮਾਂ ਵੀ ਕਹਿੰਦੀ ਹੁੰਦੀ ਸੀ ਮੈਨੂੰ, ਉਦੋਂ ਨਹੀਂ ਸੀ ਕਿਸੇ ਨੇ ਰੋਕਿਆ ਵੀ ਮੇਰੀ ਮਾਂ ਐ ਕਹਿੰਦੀ ਐ ਤੂੰ ਨਾ ਜਾ।
ਤੂੰ ਤਾਂ ਆਪ ਲਾਲਚੀ ਆ। ਓਏ ਹੁਣ ਇੱਕੀਵੀਂ ਸਦੀ 'ਚ ਪਹੁੰਚ ਗਈ ਦੁਨੀਆ, ਦੁਨੀਆ ਚੰਦ ਤੇ ਪਹੁੰਚ ਗਈ, ਹੁਣ ਤਾਂ ਤੂੰ ਸੋਚ ਬਦਲ ਲਾ।
ਜਦੋਂ ਮੇਰੇ ਨਾਲ ਹੋਈਆਂ ਨੇ। ਕਿਉਂ ਬਦਲ?
ਤੇਰੇ ਨਾਲ ਹੋਈਆਂ ਨੇ ਤਾਂ ਤੂੰ ਐਂ ਚੱਲੀ ਜਾਊ, ਇਹ ਇਹ ਰਿਵਾਜ ਕਦੇ ਖਤਮ ਹੀ ਨਹੀਂ ਹੋਣਾ।
ਇਹ ਨਹੀਂ ਹੁੰਦਾ ਖਤਮ ਜਦੋਂ ਮੈਂ ਸਹੀਆਂ ਨੇ।
ਕੌਣ ਕਰੂ ਇਹਨੂੰ ਖਤਮ? ਆਪਾਂ ਹੀ ਖਤਮ ਕਰਨਾ, ਆਪਣੀ ਸੋਚ ਨੇ ਕਰਨਾ। ਤੂੰ ਸੋਚ, ਜਦੋਂ ਤੂੰ ਨੂੰਹ ਬਣ ਕੇ ਇਸ ਘਰੇ ਆਈ ਸੀ, ਤੈਨੂੰ ਜੇ ਮੇਰੀ ਮਾਂ ਤੰਗ ਕਰਦੀ ਸੀ, ਤੇਰਾ ਮਨ ਕਿੰਨਾ ਦੁਖੀ ਹੁੰਦਾ ਸੀ, ਤੇਰੇ ਮਾਂ ਪਿਓ ਦਾ ਮਨ ਕਿੰਨਾ ਦੁਖੀ ਹੁੰਦਾ ਸੀ। ਤਾਂ ਜੇ ਹੁਣ ਤੈਨੂੰ ਮੇਰੀ ਮਾਂ ਦੁਖੀ ਕਰਦੀ ਰਹੀ ਆ, ਤੂੰ ਇਹੀ ਰੀਤ ਨੂੰ ਅੱਗੇ ਤੋਰਨਾ। ਤੂੰ ਇਹਨੂੰ ਬੰਦ ਕਰੋ ਇੱਥੇ ਹੀ। ਜੇ ਆਪਾਂ ਸਮਾਜ ਨੂੰ ਖੁਸ਼ ਰੱਖਣਾ, ਆਪਣੇ ਪਰਿਵਾਰ ਨੂੰ ਖੁਸ਼ ਰੱਖਣਾ, ਪੈਸੇ ਨੇ ਸੁੱਖ ਨਹੀਂ ਦੇਣਾ, ਧੀ ਪੁੱਤ ਨੇ ਸੁੱਖ ਦੇਣਾ। ਦੇਖ, ਪਹਿਲਾਂ ਪਿੰਕੀ ਜਮਾ ਨਹੀਂ ਸੀ ਬੋਲਦੀ ਹੁੰਦੀ, ਜਦੋਂ ਤੂੰ ਉਹਨੂੰ ਹੁਣ ਬਾਰ-ਬਾਰ ਪਰੇਸ਼ਾਨ ਕਰੀ ਜਾਂਦੀ ਆ, ਉਹ ਤੇਰੇ ਮੂਹਰੇ ਬੋਲਣ ਲੱਗ ਗਈ, ਗੱਗਾ ਵੀ ਬੋਲਣ ਲੱਗ ਗਿਆ। ਇਸ ਲਈ ਪੈਸੇ ਦਾ ਸੁੱਖ ਨਾ ਦੇਖੋ, ਧੀ ਪੁੱਤ ਦੇ ਪਰਿਵਾਰ ਪਿਆਰ ਦਾ ਸੁੱਖ ਦੇਖੋ ਵੀ ਸਾਡਾ ਧੀ ਪੁੱਤ ਸੁਖੀ ਆ, ਸਾਡੇ ਨਾਲ ਰਹਿੰਦਾ, ਸਾਰਾ ਪਰਿਵਾਰ ਖੁਸ਼ ਆ। ਇਹਦਾ ਮਤਲਬ ਇਹ ਨਹੀਂ ਹੈਗਾ ਵੀ ਪੁਰਾਣੀਆਂ ਜਿਹੜੀਆਂ ਸਾਡੇ ਨਾਲ ਹੋਈਆਂ ਨੇ ਅਸੀਂ ਉਹਨਾਂ ਦੇ ਬਦਲੇ ਇਹਨਾਂ ਤੋਂ ਲਈਏ।
ਬਾਪੂ, ਉਹ ਤਾਂ ਮੁੜੀ ਨਹੀਂ ਯਾਰ।
ਚੱਲ ਕੋਈ ਨਾ ਪੁੱਤ, ਲਿਆਵਾਂਗੇ। ਆਪਾਂ ਤੇਰੀ ਮਾਂ ਨੂੰ ਵੀ ਸਮਝਾਉਂਦੇ ਆ ਵੀ ਸਮਝ ਆ, ਹਜੇ ਵੀ ਤੇਰੇ ਕੋਲੇ ਟਾਈਮ ਆ, ਹਜੇ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ।
ਹਾਂ ਮਾਤਾ, ਤੂੰ ਸਮਝ ਜਾ, ਵਧੀਆ ਰਹੇਂਗੀ। ਐਵੇਂ ਤੂੰ ਨਾਲ ਲੈ ਕੇ ਨਹੀਂ ਮਰਨਾ ਸਾਰਾ ਕੁਝ, ਇੱਥੇ ਹੀ ਰਹਿ ਜਾਂਦਾ।
ਉਹੀ ਸਮਝਾਉਂਦੇ ਆ ਗੱਗੇ ਵੀ ਕੋਈ ਚੀਜ਼ ਨਾਲ ਨਹੀਂ ਜਾਂਦੀ ਬੰਦੇ ਦੇ, ਬੰਦਾ ਸਾਰੀ ਉਮਰ ਪੈਸਾ ਪੈਸਾ ਕਰਦਾ ਮਰ ਜਾਂਦਾ। ਵੀ ਇੱਥੇ ਪਿਆਰ ਵੰਡੋ ਆਪਦੇ ਪਰਿਵਾਰ ਦੇ ਵਿੱਚ, ਸਮਾਜ ਦੇ ਵਿੱਚ, ਜਿਹੜਾ ਤੁਹਾਡਾ ਰਹਿੰਦੀ ਦੁਨੀਆ ਤੱਕ ਲੋਕ ਯਾਦ ਕਰਨ।
ਨਾ ਹੁਣ ਜਿਹੜਾ ਤੁਸੀਂ ਪਿਓ ਪੁੱਤ ਮੇਰੇ ਖੱਬੇ ਸੱਜੇ ਬਹਿ ਕੇ ਮੈਨੂੰ ਆਹ ਮੱਤਾਂ ਦੇਈ ਜਾਂਦੇ ਹੋ, ਪਹਿਲਾਂ ਕਿੱਥੇ ਗਏ ਸੀ?
ਤੈਨੂੰ ਅਸੀਂ ਸਮਝਾਉਂਦੇ ਸੀ ਪਰ ਤੇਰੇ ਤੇ ਅਸਰ ਹੀ ਨਹੀਂ ਸੀ ਹੁੰਦਾ ਕਿਸੇ ਗੱਲ ਦਾ।
ਤੂੰ ਤਾਂ ਮੂਹਰੋਂ ਕੁੱਦ ਕੇ ਪੈ ਜਾਂਦੀ ਸੀ, ਹਾਰ ਕੇ ਬੰਦੇ ਨੂੰ ਮੂਹਰੋਂ ਚੁੱਪ ਕਰਨਾ ਪੈਂਦਾ ਸੀ।
ਜਦੋਂ ਹੁਣ ਸਾਰੀ ਕਹਾਣੀ ਵਿਗੜ ਗਈ, ਹੁਣ ਇੱਧਰ ਇਹ ਵੀ ਲੈਕਚਰ ਦੇਈ ਜਾਂਦਾ, ਇੱਧਰ ਤੂੰ ਬਹਿ ਗਿਆ।
ਕੋਈ ਕਹਾਣੀ ਨਹੀਂ ਵਿਗੜੀ। ਜੇ ਤੂੰ ਆਪ- ਅਸੀਂ ਪਿੰਕੀ ਨੂੰ ਲਿਆਵਾਂਗੇ, ਤੂੰ ਆ ਕੇ ਮਾ- ਪਿੰਕੀ ਤੋਂ ਮਾਫੀ ਮੰਗ ਲਈ ਤੇ ਜਿਵੇਂ ਤੈਨੂੰ ਸਮਝਾਇਆ।
ਲੈ ਮਾਫੀ ਮੰਗਦੀ ਆ ਮੇਰੀ ਜੁੱਤੀ।
ਦੇਖ ਲੈ ਅੱਗੇ ਪੱਥਰ ਤੇ ਬੂੰਦ ਪਈ ਜਾਂ ਨਾ ਪਈ, ਹਜੇ ਕਿਹੜਾ ਇਹ ਮੰਨਦੀ ਆ।
ਇਹ ਨਹੀਂ ਮੰਨਦੀ ਬਾਪੂ।
ਆਪਾਂ ਨਾ ਲੋਕ ਆਪਾਂ ਲੋਕ ਦਿਖਾਵੇ ਲਈ ਆਪਦੇ ਘਰ ਖਾਲੀ ਕਰ ਲੈਂਦੇ ਆ, ਆਪਦੇ ਰਿਸ਼ਤੇ ਖਰਾਬ ਕਰ ਲੈਂਦੇ ਆ, ਪਰ ਇਹਨੇ ਇਹ ਸੋਚਿਆ ਵੀ ਉਹਦੇ ਬਾਪ ਨੇ ਆਪਦੀ ਧੀ ਦਾ ਘਰ ਵਸਾਉਣ ਲਈ ਆਪਦਾ ਘਰ ਵੇਚਤਾ, ਪਰ ਤੂੰ ਉਜਾੜਨ ਲੱਗੀ ਨੇ ਮਿੰਟ ਲਾਇਆ। ਤੂੰ ਸੋਚਿਆ ਇਹ ਗੱਲ ਨੂੰ?
ਸਹੀ ਗੱਲ ਆ, ਪਿੰਕੀ ਦੇ ਪਿਓ ਨੇ ਆਪਦੀ ਧੀ ਬਸਾਉਣ ਲਈ ਸਭ ਕੁਝ ਲੁਟਾਤਾ ਵੀ ਮੇਰੀ ਧੀ ਬਸ ਜੇ, ਤੇ ਇੱਕ ਮੈਂ ਆ ਜਿਹਨੇ ਆਪਦੇ ਪੁੱਤ ਦਾ ਬਸਿਆ ਵਸਾਇਆ ਘਰ ਆਪਦੇ ਲਾਲਚ ਦੀ ਖਾਤਰ ਉਜਾੜਤਾ। ਕਿੰਨੀ ਮੇਰੀ ਮੱਤ ਤੇ ਪਰਦਾ ਪਿਆ ਹੋਇਆ ਸੀ। ਚਲ ਕੋਈ ਨਾ, ਦੇਖਣ ਦੇ ਉਹਨੂੰ ਵੀ ਝੱਟ ਆਪਦੇ ਪਿਓ ਕੋਲੇ ਰਹਿ ਕੇ ਵੀ ਕਿੰਨੇ ਕੁ ਦਿਨ ਖਾਂਦੀ ਆ, ਆਊ ਤਾਂ ਇੱਥੇ ਹੀ ਮੁੜ ਕੇ। ਹੁਣ ਤੁਸੀਂ ਮੇਰਾ ਮੂੰਹ ਕੀ ਦੇਖਦੇ ਹੋ, ਕੰਮ ਕਰ ਲਓ ਉੱਠ ਕੇ। ਚੱਲ ਵੇ ਕਰ ਲੈ ਕੰਮ ਜਾ ਕੇ।
ਨਾ ਹੁਣ ਤੂੰ ਵੀ ਵਗ ਜਾ, ਕਰ ਲੈ ਕੋਈ ਕੰਮ, ਨਾਲੇ ਮੈਨੂੰ ਕੰਬਲ ਲਿਆ ਦੇ, ਮੇਰੇ ਤਾਂ ਗੋਡੇ ਠਰੀ ਜਾਂਦੇ ਨੇ ਬਾਹਰ ਬੈਠੀ ਦੇ।
ਜੇ ਤੇਰੀ ਆ ਜ਼ਬਾਨ ਚੰਗੀ ਹੁੰਦੀ ਨਾ, ਹੁਣ ਤੈਨੂੰ ਇਹ ਕੰਬਲ ਪਿੰਕੀ ਲਿਆ ਕੇ ਦਿੰਦੀ, ਨਾਲੇ ਚਾਹ ਦੀ ਘੁੱਟ ਦਿੰਦੀ ਤੈਨੂੰ।
ਨਹੀਂ ਸਰਿਆ ਹੀ ਪਿਆ, ਜਿਹਦਾ ਦਾ ਲੱਗਦਾ ਉਹੀ ਲਾ ਜਾਂਦਾ ਲਾ ਮੇਰੇ ਮੂਹਰੇ, ਹੁਣ ਕੱਲਾ ਕੱਲਾ ਮੂਹਰੇ ਬੋਲਣ ਲੱਗ ਗਿਆ। ਮੈਂ ਅੱਗੇ ਕਿੱਧਰ ਜਾਨਾ? ਉਰੇ ਆ, ਮੇਰੀ ਗੱਲ ਸੁਣ।
ਜਾਂਦਾ ਮੈਂ ਮਾਤਾ ਕਿੱਥੇ ਆ? ਇੱਥੇ ਹੀ ਜਾਣਾ ਕਿਸੇ ਪਾਸੇ, ਖੇਤ ਗੇੜਾ ਮਾਰ ਕੇ ਆਉਂਦਾ ਸੀ। ਹਾਂ ਦੱਸ ਕੀ ਕਹਿਣੀ ਹੈ?
ਮੈਂ ਮੈਂ ਕਹਿੰਦੀ ਸੀ ਘੁੱਟ ਕਚਾਈ ਕਰ ਲੈਂਦਾ, ਨਾਲੇ ਤੂੰ ਪੀ ਜਾਏਗਾ।
ਨਾ ਹੁਣ ਤੇਰੇ ਪਿੰਕ ਨਹੀਂ ਯਾਦ ਆਉਂਦੀ? ਅੱਗੇ ਉਹ ਬਣਾ ਬਣਾ ਤੈਨੂੰ ਦੇ ਦਿੰਦੀ ਸੀ, ਹੁਣ ਮੈਨੂੰ ਤੂੰ ਹੁਕਮ ਲਾਈ ਜਾਨੀ ਹੈਗੀ।
ਜੇ ਤੂੰ ਘੁੱਟ ਕਰ ਲੇਗਾ ਫਿਰ ਘਸ ਜਾਏਗਾ।
ਨਾ ਮੈਂ ਤਾਂ ਘਸ ਜੂੰਗਾ, ਮੈਂ ਤਾਂ ਬਣਾਉਂਦਾ ਨਹੀਂ ਤੇਰੀ ਚਾਹ, ਆਪਦੀ ਬਣਾ ਪੀ।
ਵੀ ਕਿਉਂ ਹੁਣ ਤੁਸੀਂ ਆਹ ਲੱਛਣਾਂ ਤੇ ਹੋਏ ਹੋ ਪਿਓ ਪੁੱਤ ਦੋਹਾਂ ਨੇ ਮ- ਮਿਥ ਲਿਆ ਵੀ ਹੁਣ ਮੈਨੂੰ ਪਰੇਸ਼ਾਨ ਕਰਨਾ ਤੁਸੀਂ। ਹੈਂ?
ਨਹੀਂ ਉਹ ਉਦੋਂ ਤੇਰੇ ਦਿਮਾਗ 'ਚ ਇੱਕ ਗੱਲ ਨਹੀਂ ਆਈ ਵੀ ਮੈਂ ਮੇਰਾ ਘਰ ਪੱਟਿਆ ਜਾਊਗਾ? ਉਦੋਂ ਤੈਨੂੰ ਚਾਹ ਸੁੱਝੀ ਨਹੀਂ ਵੀ ਮੈਨੂੰ ਕੌਣ ਬਣਾ ਬਣਾ ਕੇ ਦਿੰਦਾ।
ਬੇ ਚੱਲ ਚੰਗਾ, ਹੁਣ ਕਰ ਲੈ ਘੁੱਟ, ਮੇਰਾ ਪੁੱਤ ਨੀ ਤੂੰ ਆਪਦੀ ਮਾਂ ਦੇ ਆਖੇ ਨਹੀਂ ਲੱਗੇਗਾ?
ਮਾਂ ਮੇਰਾ ਵੀ ਪੁੱਤ ਸੀਗਾ ਜਿਹਨੂੰ ਤੂੰ ਧੱਕੇ ਮਾਰ ਮਾਰ ਘਰੋਂ ਕੱਢਤਾ, ਉਹ ਵੀ ਮੇਰਾ ਪੁੱਤ ਹੀ ਸੀ। ਐਂ ਤਾਂ ਦੱਸ, ਹੁਣ ਮੇਰਾ ਟੱਬਰ ਮੇਰਾ ਮੇਰਾ ਜੀ ਨਹੀਂ ਲੱਗਦਾ। ਹੈਂ?
ਲੱਗਦਾ ਨੀ ਇਹਦਾ ਜੀ ਟੱਬਰ ਬਿਨਾ।
ਹਾਂ ਹਾਂ
ਕਿਹਾ ਤੈਨੂੰ ਚਾਹ ਦੀ ਘੁੱਟ ਐ, ਦੇਣ ਲੱਗ ਗਿਆ ਤੂੰ ਮੈਨੂੰ ਆਪਦੇ ਪੁੱਤ ਤੇ ਟੱਬਰ ਦੇ ਮਿਹਣੇ ਜੇ।
ਮੈਂ ਨਹੀਂ ਦੇਣੇ ਨੇ, ਹੋਰ ਕੀ ਕਰਨਾ ਮੈਂ?
ਕੀ ਹੋ ਗਿਆ ਹੁਣ? ਤੂੰ ਗੱਗੇ ਨਾਲ ਲੜੀ ਜਾਨੀ ਆ, ਅੱਗੇ ਪਿੰਕੀ ਨਾਲ ਲੜਦੀ ਰਹਿੰਦੀ ਸੀ।
ਬਾਪ ਚਾਹ ਮੰਗਦੀ ਆ ਬਾਪੂ।
ਹੈਂ,
ਚਾਹ ਦੀ ਘੁੱਟ ਕਿਹਾ ਮੈਂ ਕਿਹਾ ਨਾਲੇ ਤੂੰ ਕਰ ਲਾ।
ਚੱਲ ਗੱਗੇ ਚਾਹ ਤਾਂ ਕਰਦੇ, ਕੋਈ ਗੱਲ ਨਹੀਂ। ਨਾ ਹੁਣ ਦਸ ਕੁ ਦਿਨਾਂ 'ਚ ਹੀ ਪਤਾ ਲੱਗ ਗਿਆ ਪਿੰਕੀ ਬਿਨਾਂ ਨਾਨੀ ਚੇਤੇ ਆ ਗਈ ਹੁਣ।
ਮੈਂ ਤਾਂ ਇਹਨੂੰ ਚਾਹ ਨੂੰ ਕਿਹਾ, ਮੈਂ ਕਿ ਪਿੰਕੀ ਨੂੰ ਲਿਆਉਣ ਨੂੰ ਕਿਹਾ।
ਨਾ ਅੱਗੇ ਪਿੰਕੀ ਕਰਿਆ ਕਰਾਇਆ ਦਿੰਦੀ ਸੀ ਤੈਨੂੰ ਬੈਠੀ ਬਿਠਾਈ ਨੂੰ ਰੋਟੀ ਚਾਹ ਪਾਣੀ, ਹੈ ਹੁਣ ਆਪ ਤੋਂ ਤਾਂ ਇੱਥੋਂ ਹੁੰਦਾ ਨਹੀਂ, ਹੁਣ ਕਦੇ ਗੱਗੇ ਦੀਆਂ ਮਿੰਨਤਾਂ ਕਰਦੀਆਂ, ਕਦੇ ਮੈਨੂੰ ਕਹਿਨੀ ਆ।
ਗੱਲ ਤਾਂ ਹੁਣ ਤੁਹਾਡੀ ਸਹੀ ਆ। ਚੱਲ ਚਾਹ ਪਾਣੀ ਦੀ ਤਾਂ ਕ- ਰਹੀ ਘਲੀ ਗੱਲ, ਮੈਂ ਆਪਣਾ ਤਾਂ ਗੱਗੇ ਦਾ ਦੇਖੀ ਮੂੰਹ ਕਿਵੇਂ ਹੋਇਆ ਪਿਆ, ਕਹਿੰਦਾ ਆਖੇ ਮੇਰਾ ਪੁੱਤ ਮੇਰਾ ਟੱਬਰ, ਆਖੇ ਮੇਰਾ ਜੀ ਨੀ ਲੱਗਦਾ, ਕਿਤੇ ਹੋਰ ਨਾ ਜਵਾਕ ਹੌਂਕਾ ਲੈ ਜੇ।
ਲੈ ਹੋਰ ਹੁਣ ਆਪਦੇ ਟੱਬਰ ਬਿਨਾਂ ਕਿਸੇ ਦਾ ਜੀ ਲੱਗਦਾ? ਜੀ ਤਾਂ ਘਰ ਉਹਦੇ ਦਾ ਸੁੰਨਾ ਸੁੰਨਾ ਹੋਇਆ ਪਿਆ ਜਵਾਕ ਬਿਨਾਂ। ਕਿੱਥੇ ਕਿੰਨਾ ਚੀਕ ਚਿਹਾੜਾ ਪਾਉਂਦਾ ਸੀ, ਸਾਰਿਆਂ ਦਾ ਜੀ ਲਵਾਈ ਰੱਖਦਾ ਸੀਗਾ।
ਚਲੋ ਊਂ ਤਾਂ ਮੈਂ ਉਦਾਂ ਹੀ ਪਛਤਾਈ ਸੀਗੀ ਜਦੋਂ ਉਹ ਘਰੋਂ ਤੁਰੀ ਆ, ਪਰ ਮੈਨੂੰ ਐ ਸੀਗਾ ਵੀ ਚੱਲ ਆਪੀ ਆ ਜੂਗੀ। ਤੇਰੀਆਂ ਗੱਲਾਂ ਦੇ ਵੀ ਬਥੇਰਾ ਮੇਰੇ ਮਨ ਤੇ ਅਸਰ ਪਾਇਆ, ਪਰ ਮੈਨੂੰ ਐ ਵੀ ਅੱਜ ਸਵੇਰ ਆਪੀ ਆ ਜਾਣਗੇ, ਆਪੀ ਆ ਜਾਣਗੇ। ਹੁਣ ਤਾਂ ਕਮਲੀ ਨੇ ਨਾ ਫੋਨ ਕਰਿਆ ਨਾ ਆਪ ਆਈ, ਉਧਰੋਂ ਜਵਾਕ ਘਰੇ ਬਿਰ ਬਿਰ ਕਰਦਾ, ਨਾ ਘਰੇ ਕੰਮ ਦਾ ਸਰਦਾ। ਮੈਂ ਤਾਂ ਐ ਕਹਿੰਨੀ ਆ ਜੀ, ਚੱਲ ਜਿਹੜਾ ਹੋਇਆ ਸੋ ਹੋਇਆ ਹੈ, ਤੁਸੀਂ ਜਾ ਕੇ ਲੈ ਆਓ।
ਲੈ ਤਾਂ ਆਵਾਂਗੇ, ਤੂੰ ਕੱਲ ਨੂੰ ਹੋਰ ਨਾ ਕੋਈ ਕੰਡੇ ਬੀਜ ਦੀ। ਅੱਜ ਤਾਂ ਪਿੰਕੀ ਰੁੱਸ ਕੇ ਗਈ ਆ, ਕੱਲ ਨੂੰ ਕਿਤੇ ਹੋਰ ਵੱਡੀ ਲੜਾਈ ਹੋ ਜੇ।
ਨਹੀਂ ਨਹੀਂ ਜੀ, ਮੈਂ ਇੰਨੀ ਮਾੜੀ ਵੀ ਨਹੀਂ ਵੀ ਮੈਂ ਆਪਦੇ ਪੁੱਤ ਦਾ ਘਰ ਜਮਾਂ ਹੀ ਪੱਟ ਦੂੰਗੀ। ਉਹ ਤਾਂ ਮੈਨੂੰ ਆਏ ਸੀ ਵੀ ਚੱਲ ਦੋ ਦਿਨ ਗਈ ਆ, ਅਕਲ ਟਿਕਾਣੇ ਆ ਜੂਗੀ, ਮੁੜ ਆਊਗੀ।
ਹੁਣ ਉਹਦੀ ਤਾਂ ਆਵੇ ਨਾ ਆਵੇ, ਤੇਰੀ ਤਾਂ ਅਕਲ ਟਿਕਾਣੇ ਆ ਗਈ, ਤੈਨੂੰ ਤਾਂ ਸਮਝ ਲੱਗ ਗਈ।
ਮੇਰੀ ਤਾਂ ਆ ਗਈ, ਸਹੀ ਗੱਲ ਆ ਜੀ।
ਮੈਂ ਨਾ ਬਾਹਲੀ ਫੋਕੀ ਚੌਧਰ ਚ ਆਪਦੇ ਪੁੱਤ ਦਾ ਘਰ ਖਰਾਬ ਕਰਤਾ। ਜੇ ਇਹਨਾਂ ਦੋਹਾਂ ਜੀਆਂ ਚ ਮਨਾਂ ਚ ਫਰਕ ਪੈ ਗਿਆ ਨਾ, ਤਾਂ ਸਾਰੀ ਉਮਰ ਲੋਟ ਨਹੀਂ ਆਉਣਾ।
ਚੱਲ ਦੇਖਦੇ ਆਂ ਆਪਾਂ, ਕੋਈ ਨਾ ਪਿੰਕੀ ਨੂੰ ਲਿਆਵਾਂਗੇ, ਮੰਨ ਜਾਣਗੇ। ਪਰ ਤੂੰ ਨਾ ਹੁਣ ਉਹ ਕਰੀ।
ਨਹੀਂ ਨਹੀਂ ਜੀ, ਮੈਂ ਨਹੀਂ ਕੁਛ ਕਹਿੰਦੀ, ਮੈਂ ਤਾਂ ਘਰੇ ਆਈ ਨੂੰ ਗੱਲ ਲਾਉਂਗੀ ਨਾਲੇ ਆਪਦੇ ਪੋਤੇ ਨੂੰ। ਬਸ ਮੇਰਾ ਤਾਂ ਹੁਣ ਜਿਹੜੀ ਧਨ ਦੌਲਤ ਆ ਮੇਰਾ ਪੋਤਾ ਹੀ ਆ, ਮੈਨੂੰ ਹੁਣ ਕਿਸੇ ਦੀ ਕੋਈ ਝਾਕ ਨਹੀਂ।
ਸ਼ੁਕਰ ਆ, ਸ਼ੁਕਰ ਆ ਜੇ ਤੈਨੂੰ ਸਮਝ ਆ ਗਈ, ਤੇਰਾ ਦਿਮਾਗ ਕੰਮ ਕਰ ਗਿਆ। ਹਜੇ ਵੀ ਟਾਈਮ ਰਹਿੰਦਾ, ਸਿਆਣੇ ਕਹਿੰਦੇ ਹੁੰਦੇ ਡੁੱਲੇ ਬੇਰਾਂ ਦਾ ਹਜੇ ਕੁਛ ਨਹੀਂ ਵਿਗੜਿਆ।
ਚਲੋ ਠੀਕ ਆ, ਤੁਸੀਂ ਨਾ ਚਾਹ ਪਾਣੀ ਪੀ ਲਓ ਤੇ ਜਾਣ ਦੀ ਤਿਆਰੀ ਕਰੋ। ਗੱਗੇ ਨੂੰ ਕਹਿ ਖੇਤ ਰਹਿਣ ਦੇ, ਉਧਰ ਨੂੰ ਜਾਓ ਤੁਸੀਂ।
ਚੱਲ ਠੀਕ ਹੈ, ਮੈਂ ਕਹਿਣਾ ਗੱਗੇ ਨੂੰ।
ਨਹੀਂ ਮੈਂ ਕਮਲੀ, ਲੋਕਾਂ ਨੂੰ ਦਿਖਾਵੇ ਕਰਨ ਪਿੱਛੇ ਵੀ ਮੇਰੀ ਨੂੰਹ ਆ ਲਿਆਈ ਆ, ਮੇਰੀ ਨੂੰਹ ਆ ਲਿਆਈ ਆ, ਮੇਰੇ ਕੋਲ ਇੰਨਾ ਪੈਸਾ। ਨਹੀਂ ਮੈਂ ਤਾਂ ਆਪਦਾ ਘਰ ਹੀ ਖਰਾਬ ਕਰ ਲਿਆ। ਪੈਸਾ ਮੈਂ ਕੀ ਚੱਟਣਾ, ਉਹ ਪਿਆ ਪੇਟੀਆਂ 'ਚ ਸਾਰਾ ਕੁਛ। ਚੱਕਣਾ ਤਾਂ ਮੈਂ ਆਪਦਾ ਪੋਤਾ ਗਾ, ਖਾਣਾ ਪੀਣਾ ਤਾਂ ਨੂੰਹ ਕੋਲੋਂ ਆ। ਹੁਣ ਉਹ ਪੈਸਾ ਜਾਂ ਸਿਆਉਣਾ ਕੀ ਮੇਰੇ ਢਿੱਡ ਭਰ ਦੇਣਗੇ? ਢਿੱਡ ਤਾਂ ਮੇਰੀ ਨੂੰਹ ਹੀ ਪਕਾ ਕੇ ਭਰਦੀ ਸੀ ਮੇਰਾ। ਨੀ ਭੈਣੋ, ਨੀ ਜਿਹੜੀਆਂ ਗਲਤੀਆਂ ਮੈਂ ਕਰਦੀ ਆ ਨੀ ਤੁਸੀਂ ਨਾ ਕਰਿਓ। ਨੀ ਨੀ ਜੇ ਕੋਈ ਮੈਨੂੰ ਟੱਕਰੇ ਮੈਂ ਤਾਂ ਉਹਨੂੰ ਦੋਹੇ ਹੱਥੀ ਸਮਝਾਉ। ਨੀ ਭੈਣੇ, ਨੂੰਹ ਬਿਨਾਂ ਕੁਛ ਨੀ, ਨੂੰਹ ਹੀ ਆ ਜਿਹੜੀ ਘਰ ਨੂੰ ਸੰਭਾਲਦੀ ਆ ਤੇ ਅੱਗੇ ਤੋਰਦੀ ਆ। ਕੋਈ ਨੀ ਕਿਸੇ ਦੇ ਨਾਲ ਖੜਦਾ ਜਿੱਥੇ ਧੀ ਪੁੱਤ ਨੇ ਖੜਨਾ, ਨੂੰਹ ਨੇ ਖੜਨਾ, ਪੋਤਿਆਂ ਨੇ ਖੜਨਾ। ਨੀ ਘਰ ਪੋਤੇ ਬਿਨਾਂ ਸਾਂ ਸਾਂ ਕਰਦਾ। ਜਦੋਂ ਆ ਗਿਆ ਰੌਣਕ ਲੱਗ ਜੂਗੀ। ਹਾਏ ਹਾਏ, ਛੇਤੀ ਕਰੋ ਵੇ ਭਾਈ, ਜਾਓ ਤੁਸੀਂ। ਮੈਨੂੰ ਤਾਂ ਹੁਣ ਕਾਹਲ ਹੋਈ ਪਈ ਵੀ ਕਦੋਂ ਜਾਣ, ਕਦੋਂ ਲਿਆਉਣ। ਹੂੰ
ਆ ਜਾ ਗੱਗੇ, ਛੇਤੀ ਛੇਤੀ ਕਰ, ਫਿਰ ਲੇਟ ਹੋ ਜਾਂਗੇ ਮੁੜਨ ਨੂੰ, ਟਾਈਮ ਲੱਗ ਜੂ ਉੱਥੋਂ।
ਆਉਣਾ।
ਮੇਰੀ ਗੱਲ ਸੁਣ, ਮੈਂ ਐਂ ਕਹਿੰਦਾ ਸੀ ਤੂੰ ਵੀ ਨਾਲ ਹੀ ਚੱਲ ਵੜਦੀ, ਵਧੀਆ ਗੱਲ ਸੀ।
ਹੂੰ ਮੈਂ ਤਾਂ ਐ ਕਹਿੰਦੀ ਸੀ ਤੁਸੀਂ ਕਿਸੇ ਮੈਂਬਰ ਨੂੰ ਜਾਂ ਸਰਪੰਚ ਨੂੰ, ਕਿਸੇ ਮੋਤਬਰ ਬੰਦੇ ਨੂੰ ਲੈ ਜਾਓ, ਮੇਰਾ ਜਾਣਾ ਕੀ ਸਹੀ ਰਹੂਗਾ?
ਮੇਰੀ ਗੱਲ ਸੁਣ, ਮੋਤਬਰ ਬੰਦੇ ਨੂੰ ਆਪਣੀ ਕਿਹੜਾ ਕੋਈ ਲੜਾਈ ਹੋਈ ਆ, ਆਪਣਾ ਘਰ ਦੀ ਗੱਲ ਆ, ਠੀਕ ਆ? ਜਿਹੋ ਜਿਹਾ ਤੂੰ ਮਾੜਾ ਮੋਟਾ ਬੋਲ ਲਿਆ, ਚੱਲ ਕੋਈ ਗੱਲ ਨਹੀਂ, ਤੂੰ ਨਾਲ ਚੱਲ, ਅਗਲਾ ਠੰਡਾ ਹੋ ਜਾਂਦਾ ਵੀ ਸਾਰਾ ਟੱਬਰ ਆਇਆ।
ਹਾਂ ਮਾਂ, ਤੂੰ ਵੀ ਮੇਰੇ ਸਾਡੇ ਨਾਲ ਹੀ ਚੱਲ।
ਦੇਖ ਲਓ, ਕੁਛ ਬੋਲਣ ਨਾ ਮੈਨੂੰ।
ਦੇਖਣਾ ਕੀ ਆ, ਬੋਲਣਾ ਐ ਕਮਲੇ ਨੇ ਉਹ ਬੋਲਣ ਨੂੰ ਮੈਨੂੰ।
ਐ ਨੀ ਐ ਨੀ ਬੋਲਦਾ ਮੇਰਾ ਸਹੁਰਾ, ਸਿਆਣਾ ਉਹ।
ਹਾਂ, ਸਿਆਣਾ ਗਾ ਉਹ, ਮੰਨੂ ਗੱਲ ਆਪਣੀ ਉਹ।
ਉਹ ਤਾਂ ਮੈਂ ਤੁਹਾਡੀ ਗੱਲ ਸਮਝਦੀ ਆ। ਗੱਲ ਤਾਂ ਉਹਨੇ ਦੇਖ ਲਾ ਮੇਰੀਆਂ ਉਹ ਗੱਲਾਂ ਵੀ ਮੰਨੀਆਂ ਜਿਹੜੀਆਂ ਨਾ ਮੰਨਣ ਵਾਲੀਆਂ ਸੀ ਵਿਚਾਰੇ ਨੇ ਆਪਦੀ ਧੀ ਦੀ ਖਾਤਰ। ਤੇ ਹੁਣ ਧੀ ਦਾ ਘਰ ਵਸਾਉਣ ਦੀ ਖਾਤਰ ਕੀ ਉਹ ਮੂਹਰੇ ਲਾਊਗਾ ਨੀ ਧੀ ਆਪਣੇ?
ਐ ਤਾਂ ਲਾਊਗਾ।
ਉਹੀ ਤਾਂ ਗੱਲ ਆ। ਆ ਜਾਓ, ਚੱਲ ਪਾ ਲਾ ਜੁੱਤੀ।
ਚੱਲ ਮਾਂ, ਜੁੱਤੀ ਪਾ, ਨਾਲ ਹੀ ਵਗ ਚੱਲ।
ਆ ਗੇਟ ਗੂਟ ਡਾ ਦੇ। ਚੱਲ
ਗੇਟ ਲਾ ਦੇਣਾ ਮੈਂ।
ਮੈਨੂੰ ਤਾਂ ਆਏ ਆ ਜੀ ਕਿਤੇ ਮੈਨੂੰ ਘਰੇ ਗਈ ਨੂੰ ਬੋਲੇ ਨਾ।
ਲੈ ਹੁਣ ਤੂੰ ਡਰਦੀ ਆ, ਉਦੋਂ ਆਪਦੇ ਘਰੇ ਆਏ ਨੂੰ ਤੂੰ ਅਗਲੇ ਨੂੰ ਬੋਲਦੀ ਸੀ।
ਉਹ ਆਪਦੇ ਘਰੇ ਤਾਂ ਫਿਰ ਕੁੱਤਾ ਵੀ ਸ਼ੇਰ ਹੁੰਦਾ।
ਚੱਲ ਕੋਈ ਨਾ, ਨਹੀਂ ਬੋਲਦੇ, ਐਂ ਤਾਂ ਸਿਆਣੇ ਨੇ ਬੰਦੇ ਉਹ।
ਚੱਲ।
ਪਿੰਕੀ, ਪਿੰਕੀ, ਮੇਰੀ ਗੱਲ ਸੁਣ।
ਹਾਂਜੀ ਬਾਪੂ ਜੀ।
ਤੇਰੀ ਸੱਸ ਨਾਲੇ ਤੇਰਾ ਸਹੁਰਾ ਤੇ ਗੱਗਾ ਤਿੰਨੇ ਆ ਰਹੇ ਨੇ ਪੁੱਤ।
ਆ ਬਾਪੂ ਜੀ, ਉਹ ਕੀ ਕਰਨ ਆ ਰਹੇ ਨੇ?
ਚੱਲ ਕੋਈ ਨਹੀਂ, ਆਉਣਾ ਤਾਂ ਹੁਣ ਕੋ- ਤੈਨੂੰ ਪਤਾ ਹੀ ਹੈ, ਕੋਈ ਗੱਲ ਤਾਂ ਦੱਸਣਗੇ ਹੀ। ਚੱਲ ਤੂੰ ਆ ਸਫਾਈ ਮੜੀ ਕਰਕੇ ਨਾ ਪਹਿਲਾਂ ਮੰਜਾ ਡਾ ਦੇ ਪੁੱਤ।
ਠੀਕ ਹੈ, ਮੈਂ ਇੱਥੇ ਹੀ ਲਾ ਦਿੰਦੀ ਹਾਂ ਮੰਜਾ ਦਾ।
ਹਾਂ। ਹਾਂ। ਆਜੋ ਜੀ, ਆਜੋ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਠੀਕ ਹੋ ਜੀ?
ਹਾਂਜੀ ਠੀਕ ਹੈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਪੂ।
ਸਤਿ ਸ੍ਰੀ ਅਕਾਲ ਭਾਈ।
ਬਹਿ ਜਾਓ, ਆ ਜਾਓ।
ਬੈਠੋ।
ਬੈਠੋ।
ਆ ਜਾ ਬਾਪੂ, ਬਹਿ ਜਾ।
ਬੈਠੋ ਤੁਸੀਂ, ਬੈਠੋ, ਕੋਈ ਨਹੀਂ।
ਬੈਠੋ ਬਾਈ।
ਹੋਰ ਸਭ ਠੀਕ ਹੈ ਜੀ?
ਹਾਂ, ਸਾਰੇ ਠੀਕ ਆ।
ਇੱਕ ਮਿੰਟ ਬਾਪੂ ਜੀ, ਮੈਂ ਕੁਰਸੀ ਲੈ ਕੇ ਆਉਣੀ ਤੁਹਾਡੇ ਵਾਸਤੇ।
ਬਈ ਮੇਰਾ ਪੋਤਾ ਨਹੀਂ ਦਿਸਦਾ।
ਉਹ ਮ, ਪਿੰਕੀ ਦੀ ਤਾਈ ਲੈ ਗਈ ਜੀ, ਕਹਿੰਦੀ ਮੈਂ ਖੜਾਉਣੀ ਆ ਇਹਨੂੰ ਬਿੰਦ ਝੱਟ ਜੀ।
ਹਾਂ ਲਓ ਬਾਪੂ ਜੀ, ਤੁਸੀਂ ਵੀ ਕੁਰਸੀ ਲੈ ਲੈਣੀ।
ਹਾਂ।
ਖੇਡਣ ਗਿਆ ਹੋਇਆ ਹੈ।
ਹਾਂ।
ਪੁੱਤ ਕੋਈ ਨਾ, ਆ ਜਾ ਤੂੰ ਉਰੇ ਬਹਿ ਜਾ ਫਿਰ।
ਆ ਜਾ।
ਉਰੇ ਬਹਿ ਜਾ, ਉਰੇ ਬਹਿ ਜਾ ਆਪਦੀ ਮਾਂ।
ਹੋਰ ਠੰਡ ਤਾਂ ਠੀਕ ਹੈ? ਵਧੀਆ ਹੈ ਠੰਡ ਤਾਂ?
ਹਾਂ ਜੀ, ਠੀਕ ਹੈ ਭਾਈ, ਵਧੀਆ ਹੈ।
ਬਾਈ, ਤੁਸੀਂ ਸੋਚਦੇ ਹੋਵੋਗੇ ਅੱਜ ਸਾਰੇ ਪਤਾ ਨਹੀਂ ਕਿਵੇਂ ਆ ਗਏ ਇਕੱਠੇ ਹੋ ਕੇ। ਆਉਣਾ ਤਾਂ ਅਸੀਂ ਪਹਿਲਾਂ ਹੀ ਸੀ ਕਈ ਦਿਨ, ਪਰ ਸ਼ਰਮੋ ਸ਼ਰਮੀ ਸਾਡਾ ਆਉਣ ਨੂੰ ਮਨ ਨਾ ਕੀਤਾ। ਹੁਣ ਸਾਨੂੰ ਅੱਜ ਆਉਣਾ ਹੀ ਪਿਆ। ਅਸੀਂ ਤਾਂ ਆਪਦੇ ਪੋਤੇ ਤੇ ਆਪਦੀ ਨੂੰਹ ਨੂੰ ਲੈਣ ਆਏ ਹਾਂ।
ਨਾ ਬਾਈ, ਸ਼ਰਮੋ ਸ਼ਰਮੀ ਵਾਲੀ ਕਿਹੜੀ ਗੱਲ ਹੈ? ਸੋਡਾ ਪੋਤਾ, ਸੋਡੀ ਨੂੰਹ, ਉਹ ਤੁਹਾਡੇ ਰਿਸ਼ਤੇਦਾਰਾਂ ਦਾ ਘਰ ਤੇ ਜਦੋਂ ਮਰਜ਼ੀ ਆ ਜਾਂਦੇ। ਨਾਲੇ ਕੁੜਮਾ, ਤੂੰ ਕਿਉਂ ਨੀਵੀਂ ਪਾਈ ਐ? ਜਿਹਨੇ ਪਾਉਣੀ ਸੀ ਉਹਨੇ ਤਾਂ ਪਾਈ ਨਹੀਂ।
ਕਿਉਂ ਬਾਈ ਗੱਲਾਂ ਗੱਲਾਂ 'ਚ ਮੈਨੂੰ ਬੇਸ਼ਰਮੀ ਦਿੰਦੇ ਹੋ? ਮੈਂ ਤਾਂ ਪਹਿਲਾਂ ਹੀ ਬਹੁਤ ਬੇਸ਼ਰਮ ਹੋਈ ਪਈ ਆ, ਮੈਥੋਂ ਗਲਤੀ ਹੋ ਗਈ। ਮੈਂ ਆਪਦੇ ਨਾ ਨੂੰਹ ਪੋਤੇ ਨੂੰ ਲੈਣ ਆਈ ਆ, ਤੇਰੇ ਘਰੇ ਨੀਵੇਂ ਹੋ ਕੇ ਆਏ ਆ।
ਨਾ ਨਾ।
ਹਾਂ ਬਾਈ, ਹੁਣ ਤਾਂ ਅਸੀਂ ਸਾਰੇ ਨੀਵੇਂ ਹੋ ਕੇ ਆਏ ਹਾਂ।
ਨਾ ਜੀ, ਇਹ ਗੱਲ ਨਾ ਕਹੋ। ਕੁੜਮਾਂ ਦੇ ਘਰੇ ਆਏ ਹੋ। ਮੈਂ ਤਾਂ ਆਪਦੀ ਧੀ ਵਸਾਉਣ ਲਈ ਨਾ ਸਭ ਕੁਛ ਹੀ ਵੇਚ ਵੱਟਤਾ ਵੀ ਮੇਰੀ ਧੀ ਸੌਖੀ ਵਸੇ, ਪਰ ਤੁਸੀਂ ਤੁਸੀਂ ਪਤਾ ਨਹੀਂ ਕਿਉਂ ਨਹੀਂ ਸਮਝੇ। ਕਦੇ ਕੋਈ ਸਵਾਲ, ਕਦੇ ਕੋਈ ਸਵਾਲ। ਮੇਰੇ ਵੱਲ ਤਾਂ ਤੁਸੀਂ ਖਿਆਲ ਹੀ ਨਹੀਂ ਕੀਤਾ, ਨਾ ਆਪਦੇ ਨੂੰਹ ਪੁੱਤ ਵੀ ਨਹੀਂ ਖਿਆਲ ਕੀਤਾ।
ਬਾਈ ਮੇਰੇ ਤੇ ਨਾ ਅੱਖਾਂ ਤੇ ਲਾਲਚ ਦਾ ਨਾ ਇਹੋ ਜਿਹਾ ਪਰਦਾ ਪੈ ਗਿਆ, ਇਹੋ ਜਿਹੀ ਲੋਕਾਂ ਦੀ ਛੂੰ ਫੈਂ ਦਾ ਉਹ ਹੋ ਗਿਆ ਨਾ, ਮੈਂ ਅੰਨੀ ਹੋ ਗਈ ਸੀ ਜਮਾਂ ਹੀ। ਮੈਂ ਤਾਂ ਤੇਰੇ ਬਾਰੇ ਕਦੇ ਸੋਚਿਆ ਹੀ ਨਹੀਂ ਵੀ ਤੂੰ ਇੰਨਾ ਸੋਹਣਾ ਘਰ ਵੇਚ ਕੇ ਆਹ ਇੱਕ ਗਿੱਠ ਥਾਂ ਖੋਲੇ 'ਚ ਕਿਵੇਂ ਟਾਈਮ ਪਾਸ ਕਰਦਾ ਹੋਵੇਂਗਾ। ਮੈਥੋਂ ਨਾ ਗਲਤੀ ਹੋ ਗਈ।
ਸ਼ੁਕਰ ਹੈ ਜੇ ਤੁਹਾਨੂੰ ਪਤਾ ਲੱਗਿਆ ਵੀ ਮੈਥੋਂ ਗਲਤੀ ਹੋ ਗਈ, ਤੁਸੀਂ ਗਲਤੀ ਦਾ ਅਹਿਸਾਸ ਕੀਤਾ, ਪਰ ਮੇਰਾ ਤਾਂ ਬੁਰਾ ਹਾਲ ਹੋ ਗਿਆ ਨਾ। ਨਾਲੇ ਮੇਰੀ ਆਤਮਾ ਤੜਫੀ, ਨਾਲੇ ਮੇਰੇ ਦੋਹਤੇ ਦੀ ਤੇ ਨਾਲੇ ਮੇਰੀ ਧੀ ਦੀ ਆਤਮਾ ਤੜਫ ਤੜਫ ਕੇ ਆ ਖੂੰਜੇ ਲੱਗੇ ਬੈਠੇ ਅਸੀਂ।
ਬਾਈ, ਮੈਂ ਤੁਹਾਡਾ ਨਾ ਇਹ ਦੇਣ ਦੇ ਨਹੀਂ ਸਕਦੀ। ਮੰਨਿਆ ਕਿ ਮੈਂ ਜਿਹੜਾ ਪਿਛਲੇ ਸਮੇਂ 'ਚ ਤੁਹਾਡਾ ਦਿਲ ਦੁਖਾਇਆ ਹਨਾ, ਉਹ ਤਾਂ ਨਹੀਂ ਮੈਂ ਭਰਪਾਈ ਕਰ ਸਕਦੀ, ਪਰ ਤੁਹਾਡਾ ਆਉਣ ਵਾਲਾ ਸਮੇਂ 'ਚ ਮੈਂ ਤੁਹਾਡਾ ਪੂਰਾ ਸਾਥ ਦੇਵਾਂਗੀ। ਜਿਹੜੇ ਮੇਰੇ ਕੋਲੇ ਪਿਆ ਨਾ, ਉਹ ਮੈਂ ਤੁਹਾਨੂੰ ਵਾਪਸ ਕਰਾਉਂਗੀ ਸਾਰਾ ਕੁਛ। ਤੁਹਾਡਾ ਘਰ, ਤੁਹਾਡੀ ਜ਼ਮੀਨ ਜਾਇਦਾਦ, ਇਹ ਤੁਹਾਡਾ ਹੀ ਹੋਊਗਾ, ਤੁਹਾਡੀ ਧੀ ਦਾ ਹੋਊਗਾ। ਤੁਸੀਂ ਚਾਹੇ ਆਪ ਰੱਖੋ, ਚਾਹੇ ਆਪਦੇ ਭਤੀਜਿਆਂ ਨੂੰ ਦਿਓ, ਚਾਹੇ ਧੀ ਨੂੰ ਦਿਓ, ਜੋ ਤੁਹਾਡਾ ਮਨ ਹੋ ਤੁਸੀਂ ਕਰਿਓ। ਬਸ ਇੱਕ ਮੈਨੂੰ ਮੌਕਾ ਦਿਓ, ਮੈਂ ਆਪਦੀ ਗਲਤੀ ਸੁਧਾਰ ਸਕਾਂ ਤੇ ਜਾ ਕੇ ਰੱਬ ਨੂੰ ਮੂੰਹ ਦਿਖਾ ਸਕਾਂ ਵੀ ਰੱਬਾ, ਮੈਂ ਆਪਦੀਆਂ ਗਲਤੀਆਂ ਦਾ ਪਛਤਾਵਾ ਕਰਿਆ ਈ। ਬਾਈ, ਤੇਰੇ ਮੂਹਰੇ ਮੇਰੇ ਹੱਥ ਬੰਨੇ ਨੇ। ਮੈਂ ਤੈਨੂੰ ਕੀ, ਮੈਂ ਸਾਰਿਆਂ ਨੂੰ ਇਹ ਕਹਿੰਨੀ ਆ ਵੀ ਭੈਣੋ, ਇਹੋ ਜਿਹੀ ਗਲਤੀ ਨਾ ਕਰੋ ਵੀ ਮੁੜ ਕੇ ਤੁਸੀਂ ਅੱਖ ਚੱਕ ਕੇ ਕਿਸੇ ਨਾਲ ਗੱਲ ਨਾ ਕਰ ਸਕੋ। ਦੇਖਤੀ ਏ, ਮੈਂ ਨਾ ਤੈਥੋਂ ਮਾਫੀ ਮੰਗਦੀ ਸੋਹਣੀ ਤਾਂ ਨਹੀਂ ਲੱਗਦੀ, ਪਰ ਫੇਰ ਵੀ ਮੈਂ ਮਾਫੀ ਮੰਗਦੀ ਆ। ਦੇਖ, ਜਿਹੜਾ ਤੇਰਾ ਮੈਂ ਦਿਲ ਦੁਖਾਇਆ ਜਾਂ ਤੇਰੇ ਪਿਓ ਨੂੰ ਦੁਖੀ ਕੀਤਾ, ਤੁਹਾਡਾ ਘਰ-ਬਾਰ ਵਿਕਵਾਤਾ, ਉਹ ਤਾਂ ਨਹੀਂ ਹੁਣ ਵਾਪਸ ਆਉਂਦਾ, ਪਰ ਆਪਾਂ ਕੋਸ਼ਿਸ਼ ਕਰਾਂਗੇ ਵੀ ਇਹ ਤੇਰੇ ਬਾਪੂ ਨੂੰ ਸਾਰਾ ਕੁਝ ਵਾਪਸ ਦਵਾ ਦਈਏ। ਜਿਹੜਾ ਉੱਥੇ ਹੈ ਨਾ ਗੱਗੇ ਦਾ, ਉਹੀ ਤੇਰਾ ਪੁੱਤ, ਜਿਵੇਂ ਮਰਜ਼ੀ ਵਰਤਿਓ, ਸਭ ਕੁਝ ਤੁਹਾਡਾ ਗਾ। ਹੈਂ, ਮੈਥੋਂ ਪੁੱਤ ਗਲਤੀ ਹੋ ਗਈ। ਘਰ ਚੱਲ, ਘਰ ਸਾਂਭ, ਘਰ ਨਾ ਭੂਤਾਂ ਦਾ ਘਰ ਬਣਿਆ ਪਿਆ, ਸਾਂ ਸਾਂ ਕਰਦਾ। ਮੇਰੇ ਪੋਤੇ ਦੀਆਂ ਕਿਲਕਾਰੀਆਂ ਸੁਣਨ ਨੂੰ ਮੇਰੇ ਕੰਨ ਤਰਸੇ ਪਏ ਆ ਪੁੱਤ।
ਮਾਂ, ਮੈਨੂੰ ਮਾਫੀ ਦੀ ਲੋੜ ਨਹੀਂ ਹੈਗੀ। ਤੁਹਾਨੂੰ ਅਹਿਸਾਸ ਹੋ ਗਿਆ, ਮੇਰੇ ਲਈ ਇਹੀ ਬਹੁਤ ਵੱਡਾ ਹੈ। ਮੈਨੂੰ ਨਹੀਂ ਕਿਸੇ ਦੀਆਂ ਮਾਫੀਆਂ ਚਾਹੀਦੀਆਂ, ਬਸ ਮੈਨੂੰ ਤਾਂ ਆਪਦਾ ਹੱਸਦਾ ਵਸਦਾ ਨਾ ਪਰਿਵਾਰ ਚਾਹੀਦਾ ਹੈ।
ਇਹ ਵੀ ਹੁਣ ਪੁੱਤ ਤੇਰੇ ਹੀ ਹੱਥ ਵੱਸ ਹੈ। ਜੇ ਤੂੰ ਚੱਲੇਂਗੀ, ਮੇਰਾ ਪੋਤਾ ਘਰੇ ਹੋਊਗਾ ਤਾਂ ਗੱਗਾ ਵੀ ਅੱਗੇ ਵਾਂਗੂ ਹੱਸਣ ਖੇਡਣ ਲੱਗ ਜੂ। ਪੁੱਤ, ਇਹਦੇ ਵੀ ਨਾ ਮੂੰਹ ਤੋਂ ਰੰਗ ਉੱਡਿਆ ਪਿਆ। ਉਦੋਂ ਦਾ ਇਹਨੇ ਵੀ ਮੈਨੂੰ ਚੰਗੀ ਤਰ੍ਹਾਂ ਨਾ ਬੁਲਾਇਆ, ਨਾ ਇਹਨੇ ਕਦੇ ਕੁਛ ਚੰਗੀ ਤਰ੍ਹਾਂ ਖਾਧਾ ਪੀਤਾ, ਇਹ ਵੀ ਅੱਧਾ ਰਹਿ ਗਿਆ। ਪੁੱਤ, ਚੱਲ ਕੇ ਆਪਦਾ ਘਰ ਸਾਂਭ।
ਕੋਈ ਗੱਲ ਨਹੀਂ ਮਾਂ, ਤੁਹਾਡੀਆਂ ਸਾਰੀਆਂ ਸਿਰ ਮੱਥੇ, ਪਰ ਮੇਰੀ ਹੱਥ ਬੰਨ੍ਹ ਕੇ ਇੱਕ ਹੀ ਬੇਨਤੀ ਹੈ ਵੀ ਮੇਰਾ ਬਾਪ ਬਾਪ ਮਜਬੂਰ ਬਹੁਤ ਸੀ।
ਪੁੱਤ।
ਚਲੋ ਛੱਡੋ ਹੁਣ ਸਾਰੀਆਂ ਗੱਲਾਂ, ਪਿਛਲੀਆਂ ਗੱਲਾਂ ਛੱਡੋ, ਉਹਨਾਂ ਤੇ ਪਾਓ ਮਿੱਟੀ। ਅੱਗੇ ਤੋਂ ਆਪਾਂ ਸਾਰੇ ਰਲ ਮਿਲ ਕੇ ਰਹਿਣਾ, ਸਾਰਿਆਂ ਨੇ ਆਪਦੇ ਘਰ ਨੂੰ ਖੁਸ਼ਹਾਲ ਰੱਖਣਾ, ਹਰੇਕ ਨੂੰ ਖੁਸ਼ੀ ਦੇਣੀ ਹੈ।
ਠੀਕ ਹੈ ਕੁੜਮਾ, ਆਹ ਗੱਲ ਕਹਿ ਕੇ ਤਾਂ ਤੂੰ ਮੇਰਾ ਹੋਰ ਵੀ ਦਿਲ ਜਿੱਤ ਲਿਆ। ਪਰ ਗੱਲ ਇਹ ਹੈ, ਆ ਬੈਠੀ ਹੈ ਤੇਰੀ ਸਿੰਘਣੀ, ਹੁਣ ਇਹਦੇ ਨਾਲ ਗੱਲ ਕਰ ਲੈ ਵੀ ਕੱਲ ਨੂੰ ਫੇਰ ਨਾ ਮੈਨੂੰ ਤੰਗ ਕਰਿਓ।
ਬਾਈ ਤੰਗ ਦੀ ਗੱਲ ਕਰਦੇ ਹੋ, ਮੈਂ ਖੁਦ ਕਹਿੰਨੀ ਆ ਵੀ ਜੋ ਗੱਗੇ ਦਾ ਉਹੀ ਸੋਡਾ। ਆਪਾਂ ਸ- ਤੁਹਾਡੀ ਜ਼ਮੀਨ ਵੀ ਛਡਾਵਾਂਗੇ, ਤੁਹਾਡਾ ਘਰ ਵੀ ਛਡਵਾਵਾਂਗੇ, ਤੇਰੇ ਪਿਓ ਨੂੰ ਉਹੀ ਰਾਜ ਕਰਾਊਂ ਪੁੱਤ। ਬਸ ਇੱਕ ਵਾਰੀ ਮੈਨੂੰ ਮਾਫ ਕਰ ਦਿਓ।
ਬਾਪੂ ਜੀ।
ਹਾਂ ਪੁੱਤ, ਤੁਸੀਂ ਐ ਕਰੋ, ਨਾਲੇ ਤਾਂ ਚਾਹ ਬਣਾਓ, ਨਾਲੇ ਰੋਟੀ ਟੁੱਕ ਬਣਾ ਕੇ ਫਿਰ ਤੁਸੀਂ ਚਲੇ ਜਾਈਂ ਪੁੱਤ, ਠੀਕ ਹੈ?
ਹੁਣ ਉਹ ਜਿਹੜਾ ਟਾਈਮ ਲੰਘ ਗਿਆ ਉਹ ਟਾਈਮ ਤਾਂ ਨਹੀਂ ਵਾਪਸ ਆਉਂਦਾ, ਪਰ ਉਹ ਚੀਜ਼ਾਂ ਜ਼ਰੂਰ ਵਾਪਸ ਆ ਜਾਣਗੀਆਂ ਜੋ ਪੈਸੇ ਨਾਲ ਆ ਸਕਦੀਆਂ, ਕਿ ਨਹੀਂ ਬਾਈ?
ਹਾਂ ਜੀ, ਅਸੀਂ ਤਾਂ ਸ਼ੁਕਰ ਕਰਦੇ ਹਾਂ ਰੱਬ ਦਾ ਵੀ ਤੁਹਾਨੂੰ ਸਮਝ ਆ ਗਈ, ਤੁਸੀਂ ਆਪਣੇ ਘਰ ਨੂੰ ਸਵਾਰ ਲਿਆ ਦੁਬਾਰੇ।
ਚੱਲ ਬਾਪੂ, ਹੁਣ ਤੋਰ ਦੇ।
ਠੀਕ ਹੈ ਪੁੱਤ, ਮੈਂ ਤੇਰੇ ਤੇ ਤੇਰੇ ਪਿਓ ਦੇ ਮੂੰਹ ਨੂੰ ਜਾਓ ਤੁਸੀਂ ਜੀ ਸਦਕੇ ਜਾਓ, ਚਾਹ ਪਾਣੀ ਪੀ ਕੇ।
ਕੀ ਗੱਲ ਬਾਈ, ਤੈਨੂੰ ਹਜੇ ਵੀ ਮੇਰੇ ਤੇ ਵਿਸ਼ਵਾਸ ਨਹੀਂ?
ਕੁੜਮਣੀਏ, ਮੇਰੇ ਉਹ ਪਿਛਲੀਆਂ ਗੱਲਾਂ ਨਾ ਕਿਤੇ ਨਾ ਕਿਤੇ ਯਾਦ ਆ ਜਾਂਦੀਆਂ ਨੇ, ਫਿਰ ਉਹ ਮੈਨੂੰ ਥੋੜਾ ਜਿਹਾ ਤਲਕਾਉਂਦੀਆਂ ਨੇ। ਇਹੀ ਬੇਨਤੀ ਹੈ ਵੀ ਕੁੜੀ ਨੂੰ ਲੈ ਜਾਓ ਜੀ ਸਦਕੇ, ਪਰ ਮੈਨੂੰ ਹੈਰਾਨ ਨਾ ਕਰਿਓ।
ਹੁਣ ਤੈਨੂੰ ਮੌਕਾ ਨਹੀਂ ਮਿਲਦਾ ਬਾਈ, ਉਹ ਹੁਣ ਨਹੀਂ ਤੈਨੂੰ ਲਾਂਬੇ ਦਾ ਮੌਕਾ ਮਿਲਦਾ।
ਤੁਸੀਂ ਡਰੋ ਨਾ, ਕੋਈ ਗੱਲ ਦੀ ਚਿੰਤਾ ਨਾ ਕਰੋ ਕਿਸੇ ਗੱਲ ਦੀ।
ਹੁਣ ਇਹ ਮੇਰੀ ਨੂੰਹ ਨਹੀਂ, ਧੀ ਬਣਾ ਕੇ ਲੈ ਕੇ ਜਾਊਂਗੀ।
ਠੀਕ ਹੈ ਕੁੜਮਾ, ਲਿਜਾ ਸਕਦੇ ਹੋ ਤੁਸੀਂ।
ਚੱਲ ਪਿੰਕੀ ਪੁੱਤ, ਬਦਲ ਲੈ ਕੱਪੜੇ, ਹੋ ਜਾ ਤਿਆਰ, ਨਾਲੇ ਮੁੰਡੇ ਨੂੰ ਸੱਦ ਲਓ।
ਹਾਂ।
ਹਾਂਜੀ।
ਉਹਨੂੰ ਮੈਂ ਲਿਆਉਣਾ ਪੁੱਤ ਸੱਦ ਕੇ, ਤੂੰ ਚਾਹ ਪਾਣੀ ਬਣਾ, ਨਾਲੇ ਤਿਆਰ ਹੋ ਜਾ।
ਹੁਣ ਤਾਂ ਖੁਸ਼ ਹੋ ਜੀ? ਖੁਸ਼ ਹਾਂ ਗੱਗੇ ਹੁਣ?
ਹਾਂ ਮਾਂ, ਖੁਸ਼ ਹਾਂ ਮੈਂ।
ਚੰਗਾ, ਤੁਸੀਂ ਖੁਸ਼ ਹੋ ਜੀ?
ਮੈਂ ਤੁਹਾਨੂੰ ਕਿਹਾ ਸੀ ਨਾ ਵੀ ਇਹਦਾ ਪਿੰਕੀ ਦਾ ਪਿਓ ਜਮਾ ਨਹੀਂ ਆਪਣੀ ਗੱਲ ਮੋੜਦਾ। ਦੇਖ ਲੈ, ਧੀਆਂ ਵਾਲੇ ਹਮੇਸ਼ਾ ਝੁਕਦੇ ਹੁੰਦੇ ਨੇ। ਵਿਚਾਰਿਆਂ ਨਾਲ ਆਪਾਂ ਕਿੰਨੀ ਕੁਛ ਕੀਤਾ, ਫਿਰ ਵੀ ਵਿਚਾਰੇ ਖਿੜੇ ਮੱਥੇ ਦੇਖ ਲੈ, ਅੱਜ ਪਹਿਲੀ ਵਾਰੀ ਤੋਰਤਾ ਆਪਣੇ ਨਾਲ।
ਬਾਪੂ, ਪਿੰਕੀ ਦਾ ਪਿਓ ਤਾਂ ਦੇਵਤਾ ਹੈ।
ਉਹ ਤਾਂ ਹੈਗਾ, ਉਹ ਤਾਂ ਧੀਆਂ ਵਾਲੇ ਹਮੇਸ਼ਾ ਹੀ ਨਰਮ ਹੁੰਦੇ ਨੇ, ਨੀਵੇਂ ਹੋ ਕੇ ਰਹਿੰਦੇ ਨੇ, ਫੇਰ ਹੀ ਧੀਆਂ ਦੇ ਘਰ ਵਸਦੇ ਨੇ।
ਹਾਂ, ਫੇਰ ਹੀ ਵੱਸਦੇ ਨੇ ਬਾਪੂ।